Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ। ਅੱਜ ਦਿਨ ਹੈ ਜੀ ਸ਼ੁੱਕਰਵਾਰ ਤੇ ਤਰੀਕ ਹੈ 11 ਸਤੰਬਰ। ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਲਾਈਵ ਜੁੜੇ ਹੋਏ ਹੋ। ਇਹ ਪ੍ਰੋਗਰਾਮ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੁਹਾਡੇ ਤੱਕ ਪੁੱਜਦਾ ਕੀਤਾ ਜਾਂਦਾ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ Punjab, ਭਾਰਤ, ਦੇਸ਼ ਵਿਦੇਸ਼ ਨਾਲ ਜੁੜੀਆਂ ਉਹਨਾਂ ਅਹਿਮ ਖਬਰਾਂ ਦੀ ਚਰਚਾ ਕਰਦੇ ਹਾਂ ਜਿਨ੍ਹਾਂ ਦਾ ਸਿੱਧਾ ਸੰਬੰਧ ਤੁਹਾਡੇ ਸਾਡੇ ਲਿਸਨਰਸ ਨਾਲ ਹੁੰਦਾ। ਸੋ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਕੀਤਾ ਜੀ Coop truck and heavy equipment repair ਵੱਲੋਂ, ਜਿਹੜੇ ਸਪੈਸ਼ਲਾਈਜ਼ ਨੇ ਜੀ ਟਰੱਕਾਂ ਦੇ frame, drive axle, steering axle, dump trailer box ਨਵੀਂ ਟੈਕਨੀਕ ਨਾਲ ਤੱਕਲੇ ਵਾਂਗੂ ਸਿੱਧਾ ਕਰਨ ਦੇ, ਸਟਰਕਚਰ ਸੇਫਟੀ ਵੀ ਕਰਦੇ ਆ ਜੀ। ਲੋਕੇਸ਼ਨ ਹੈ 7405 ਕਿੰਬਲ ਸਟਰੀਟ, ਮਿਸੀਸਾਗਾ ਤੇ ਦੂਜੀ ਲੋਕੇਸ਼ਨ ਹੈ 36 ਪਾਇਨੀਅਰ ਡਰਾਈਵ, ਐਰਨ, ਐਂਟੀਰੀਓ ਦੇ ਵਿੱਚ। 9056713647 ਤੇ ਕਾਲ ਕਰ ਸਕਦੇ ਹੋ। ਕੁਲਦੀਪ ਸਿੰਘ ਗਰੇਵਾਲ ਹੋਰਾਂ ਨਾਲ 4162544599 ਤੇ ਕਾਲ ਕਰ ਸਕਦੇ ਹੋ। ਹਰ ਤਰ੍ਹਾਂ ਦੇ ਅਕਾਊਂਟਸ, ਟੈਕਸਸ ਦੀ ਹੈਲਪ ਲੈਣ ਦੇ ਲਈ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਦੇ ਨਾਲ 2535208886 ਤੇ ਕਾਲ ਕਰੋ। Washington freight service owner, operator ਤੇ ਡਰਾਈਵਰ ਹਾਇਰ ਕਰ ਰਹੀ ਹੈ ਜੀ। ਚੰਗੇ ਬੋਨਸ ਦੇ ਨਾਲ ਕੰਪਨੀ ਹੋਰ ਸਹੂਲਤਾਂ ਵੀ ਦਿੰਦੀ ਹੈ। ਜਗਦੇਵ ਸੰਧੂ ਹੋਰਾਂ ਨੂੰ 2532666924 ਜਾਂ ਗੁਰਿੰਦਰ ਧਾਲੀਵਾਲ ਹੋਰਾਂ ਦੇ ਨਾਲ 206 354 4060 ਤੇ ਕਾਲ ਕਰ ਸਕਦੇ ਹੋ। ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ ਨੇ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਬੜੀਆਂ ਅੱਜ ਅਹਿਮ ਖਬਰਾਂ ਜੀ। ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲ ਗਈ ਹੈ ਤੇ ਇੱਕ ਧਾਰਮਿਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਮੋਦੀ ਜੀ ਨੇ ਸ਼ਿਰਕਤ ਕੀਤੀ, ਵਿਵਾਦ ਖੜਾ ਹੋ ਗਿਆ ਤੇ ਮਮਤਾ ਬੈਨਰਜੀ ਦੇ ਅਸਤੀਫੇ ਦੀ ਗੱਲ ਆਈ ਹੈ। ਪਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਮਿਊਨਿਸਟ ਪਾਰਟੀ ਦੇ ਥੰਮ ਜਿਹੜਾ ਸੀਤਾਰਾਮ ਯੇਚੁਰੀ ਹੋਰੀ ਅਕਾਲ ਚਲਾਣਾ ਕਰ ਗਏ ਨੇ। ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਬਹੁਤ ਵੱਡਾ ਯੋਗਦਾਨ ਰਿਹਾ ਭਾਰਤ ਦੀ ਡੈਮੋਕ੍ਰੇਸੀ ਦੇ ਵਿੱਚ ਇੰਡੀਅਨ ਕਮਿਊਨਿਸਟ ਪਾਰਟੀ ਦਾ, ਜਿਹੜਾ ਹੌਲੀ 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 ਜਿੰਨੀ ਦੇਰ ਚੱਲਿਆ ਬਹੁਤ ਵਧੀਆ ਚੱਲਿਆ। ਉਤਰਾਅ ਚੜ੍ਹਾਅ, ਵਾਦ ਵਿਵਾਦ ਦੇ ਨਾਲ ਚੱਲਦੇ ਹੋਏ ਉਹ ਇਸ ਫਾਨੀ ਦੁਨੀਆ ਤੋਂ ਅਲਵਿਦਾ।
ਦਾਨੇਵਾਲੀਆ ਜੀ, ਦੋ ਗੱਲਾਂ ਆਪਾਂ ਗਰੰਟੀ ਨਾਲ ਕਹਿ ਸਕਦੇ ਹਾਂ ਕਮਿਊਨਿਸਟ ਮੂਵਮੈਂਟ ਬਾਰੇ।
ਜੀ ਜੀ।
ਦੂਜੀਆਂ ਪਾਰਟੀਆਂ ਦੇ ਮੁਕਾਬਲਤਨ ਤੁਹਾਨੂੰ ਕਮਿਊਨਿਸਟ ਪਾਰਟੀ ਦੇ ਵਿੱਚ ਬਹੁਤ ਘੱਟ ਲੋਕ ਮਿਲਣਗੇ ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗਿਆ ਹੋਵੇ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਤੇ ਭ੍ਰਿਸ਼ਟਾਚਾਰ ਕਰਕੇ ਜਾਇਦਾਦਾਂ ਬਣਾਈ ਹੈ।
ਜੀ
ਅੱਜ ਵੀ ਅਸੀਂ ਮਿਸਾਲਾਂ ਦੇ ਸਕਦੇ ਹਾਂ ਕਿ ਪਾਵਰ 'ਚ ਰਿਹਾ ਹੋਵੇ ਬੰਦਾ ਤੇ ਪਾਵਰ 'ਚ ਰਹਿਣ ਦੇ ਬਾਵਜੂਦ ਉਸ ਬੰਦੇ ਦੇ ਕੋਲੇ ਕੋਈ ਬਹੁਤਾ ਬੈਂਕ ਬੈਲੈਂਸ ਨਾ ਹੋਵੇ।
ਜੀ ਜੀ।
ਮੇਰੀ ਮੁਰਾਦ ਹੈ ਤ੍ਰਿਪੁਰਾ ਦੇ ਸਾਬਕਾ ਮੁੱਖ ਮੰਤਰੀ ਮਿਸਟਰ ਸਰਕਾਰ ਤੋਂ।
ਹਾਂ ਜੀ ਜੀ ਬਿਲਕੁਲ।
ਸਰਕਾਰ ਹੋਣੀ ਮੁੱਖ ਮੰਤਰੀ ਬਣ ਗਏ, ਵਾਈਫ ਉਹਨਾਂ ਦੀ ਜਿਹੜੀ ਹੈਗੀ ਹੈ ਰਿਕਸ਼ੇ ਦੇ ਉੱਤੇ ਜਾਂਦੀ ਹੁੰਦੀ ਸੀ ਆਪਣੇ ਡਿਊਟੀ ਤੇ।
ਜੀ।
ਜਿਹੜੀ ਤਨਖਾਹ ਮਿਲਦੀ ਹੈ ਮੁੱਖ ਮੰਤਰੀ ਵਾਲੀ, ਜਿੰਨੇ ਵੀ ਕਮਿਊਨਿਸਟ ਲੀਡਰ ਹੈ, ਚਾਹੇ ਉਹ MLA ਹੈ, ਚਾਹੇ ਉਹ MP ਹੈ, ਚਾਹੇ ਉਹ ਮੰਤਰੀ ਹੈ ਤੇ ਚਾਹੇ ਉਹ ਮੁੱਖ ਮੰਤਰੀ ਹੈ, ਉਹਨਾਂ ਦੀ ਤਨਖਾਹ ਉਹ ਨਹੀਂ ਲੈ ਸਕਦੇ।
ਜੀ, ਅੱਛਾ ਜੀ।
ਉਹਨਾਂ ਦੀ ਤਨਖਾਹ ਪਾਰਟੀ ਕਢਾਉਂਦੀ ਹੈ।
ਪਾਰਟੀ ਕਢਾਉਂਦੀ ਹੈ।
ਪਾਰਟੀ ਨੂੰ ਆਥੋਰਾਈਜ਼ ਕੀਤਾ ਹੁੰਦਾ ਇੱਕ ਬੰਦਾ, ਉਹ ਕਢਾਉਂਦਾ ਹੈ ਔਰ ਉਹਨਾਂ ਨੂੰ ਉਸੇ ਤਰੀਕੇ ਨਾਲ ਇੱਕ ਜਿਵੇਂ ਆਪਾਂ ਕਹਿ ਦਈਏ ਵੇਜ ਮਿਲਦੀ ਹੈ, ਨਹੀਂ, ਜਿਵੇਂ ਦੂਜਿਆਂ ਵਾਸਤੇ, ਜਿਵੇਂ ਵਰਕਰ ਇੱਕ ਫੀਲਡ 'ਚ ਕੰਮ ਕਰਦਾ ਹੈ, ਉਹਨੂੰ 2000, 4000, 5000 ਰੁਪਈਆ ਜੋ ਮਿਲਦਾ ਇਹੀ ਮਿਲਣਾ।
ਵੰਡ ਵੰਡ ਕੇ ਪੈਸਾ ਦਿੱਤਾ ਜਾਂਦਾ। ਜੀ, ਹੂੰ ਹੂੰ ਹੂੰ
ਇਹਦੇ ਬਾਵਜੂਦ ਵੀ ਬੰਦਾ ਭ੍ਰਿਸ਼ਟਾਚਾਰ ਦੇ ਦੋਸ਼ਾਂ ਤੋਂ ਬਚਿਆ ਰਵੇ ਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਮਿਸਾਲੀ ਲੋਕ ਹੈਗੇ ਹੈ।
ਜੀ,
ਸਾਡੇ Punjab ਦੇ ਵਿੱਚ ਅਸੀਂ ਬਹੁਤ ਸਾਰੇ ਲੋਕ ਦੇਖੇ। ਸਤਪਾਲ ਡਾਂਗ,
ਹਾਂਜੀ,
ਉਹ ਬੰਦਾ ਦੋ ਵਾਰੀ ਮਿਨਿਸਟਰ ਰਿਹਾ ਔਰ ਵੈਲ ਐਜੂਕੇਟਡ ਸੀ, ਬੱਚਾ ਹੈ ਕੋਈ ਨਹੀਂ ਸੀ।
ਜੀ,
ਅੱਜ ਵੀ ਉਹਦੀਆਂ ਲੋਕ ਗੱਲਾਂ ਕਰਦੇ ਆ ਕਿ ਸਤਪਾਲ ਡਾਂਗ ਨੇ ਜੋ ਕੁਝ ਕੀਤਾ ਕਰਾਇਆ ਉਹਦਾ ਮੂੰਹ ਬੋਲਦਾ ਹੈ।
ਜੀ।
ਪਿਛਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਹੋਰੀ ਆਏ ਸੀ ਅੰਮ੍ਰਿਤਸਰ ਦੇ ਵਿੱਚ, ਕਹਿੰਦੇ ਜੀ ਇੱਕ ਸਕੂਲ ਦਾ ਉਦਘਾਟਨ ਕੀਤਾ, ਐਮੀਨੈਂਸ ਸਕੂਲ,
ਐਮੀਨੈਂਸ ਸਕੂਲ ਦਾ। ਹਾਂਜੀ
ਛੇਹਰਟਾ ਦੇ ਵਿੱਚ ਐਮੀਨੈਂਸ ਸਕੂਲ ਦਾ ਉਦਘਾਟਨ ਕੀਤਾ ਤੇ ਕਿਸੇ ਨੂੰ ਹੋਰ ਤਾਂ ਕਹਿਣ ਦੀ ਲੋੜ ਨਹੀਂ ਪਈ।
ਜੀ।
ਖੁਦ ਆਮ ਆਦਮੀ ਪਾਰਟੀ ਦੇ MLA Kunwar Vijay Pratap Singh ਨੇ ਕਿਹਾ ਸੀ ਕਿ ਇਹ ਤਾਂ ਸਕੂਲ ਪਹਿਲਾਂ ਹੀ ਐਮੀਨੈਂਸ ਹੈ, ਇਹ ਸਤਪਾਲ ਡਾਂਗ ਨੇ ਬਣਾਇਆ ਔਰ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਸਕੂਲ।
ਪ੍ਰਤਾਪ ਸਿੰਘ ਹੋਰਾਂ ਨੇ। ਐਮੀਨੈਂਸ ਆ, ਬਿਲਕੁਲ ਜੀ।
ਬਾਅਦ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਉੱਥੋਂ ਦੇ MLA MPs ਨੇ ਉਹਨੂੰ ਗ੍ਰਾਂਟਾਂ ਵਗੈਰਾ ਦਿੱਤੀਆਂ, ਉਹ ਵੱਖਰੀ ਗੱਲ ਹੈ, ਲੇਕਿਨ ਜਿਹੜੇ ਉਹਨਾਂ ਨੇ ਕੰਮ ਕਰਵਾਏ ਉਹ ਆਪਦੀ ਥਾਂ ਤੇ ਹੈ। ਸੀਤਾਰਾਮ ਯੇਚੁਰੀ, 72 ਸਾਲ ਉਮਰ, 72 ਸਾਲਾਂ ਦੇ ਵਿੱਚ ਇਸ ਬੰਦੇ ਨੇ ਬਹੁਤ ਕੁਛ ਜਿਹੜਾ ਹੈਗਾ ਖੱਟਿਆ ਤੇ ਬਹੁਤ ਕੁਛ ਕਮਾਇਆ, ਆਪਦੇ ਵਾਸਤੇ ਨਹੀਂ ਦੇਸ਼ ਵਾਸਤੇ।
ਜੀ, ਜੀ,
ਮੈਂ ਇਹ ਮੰਨਦਾ ਕਿ ਅੱਜ ਜੋ ਦੇਸ਼ ਦੀ ਹਾਲਤ ਹੈ ਇਹਦੇ ਲਈ ਕਿਸੇ ਹੱਦ ਤੱਕ ਕਮਿਊਨਿਸਟ ਪਾਰਟੀ ਦੇ ਵਿੱਚ ਜਿਹੜਾ ਕੱਟੜਪੁਣਾ ਨਾ ਉਹ ਜ਼ਿੰਮੇਵਾਰ ਹੈ, ਉਹ ਜ਼ਿੰਮੇਵਾਰ ਹੈ।
ਜੀ, ਉਹ ਜ਼ਿੰਮੇਵਾਰ ਆ
ਮੈਂ ਤੁਹਾਨੂੰ ਲੈ ਕੇ ਜਾਊਂਗਾ ਉਸ ਪਾਸੇ ਜਦੋਂ ਇੱਥੇ ਬਿਲਕੁਲ ਬੇਯਕੀਨੀ ਵਾਲਾ ਦੌਰ ਬਣਿਆ ਹੋਇਆ ਸੀ
ਜੀ,
ਔਰ ਸਾਂਝੇ ਮੋਰਚੇ ਦੀ ਇੱਕ ਸਰਕਾਰ ਬਣਨ ਦੇ ਆਸਾਰ ਪੈਦਾ ਹੋ ਗਏ ਤੇ ਬਣੀ ਵੀ।
ਜੀ।
ਤੇ ਸਾਂਝੇ ਮੋਰਚੇ ਦੇ ਜਿਹੜੇ ਭਾਈਵਾਲ ਸੀ ਉਹਨਾਂ ਨੇ ਕਿਹਾ ਕਿ ਬੰਗਾਲ ਦੇ ਉਦੋਂ ਦੇ ਮੁੱਖ ਮੰਤਰੀ ਜੋਤੀ ਬਾਸੂ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਲਿਆ ਜਾਵੇ।
ਜੀ, ਠੀਕ ਹੈ
ਦਾਨੇਵਾਲੀਆ ਜੀ, ਇਹ ਦੌਰ ਉਹ ਸੀ ਜਦੋਂ ਭਾਰਤ ਦੀ ਰਾਜਨੀਤੀ ਇੱਕ ਦੁਰਾਹੇ ਤੇ ਖੜੀ ਸੀ।
ਜੀ, ਜੀ।
ਇੱਕ ਰਾਹ ਸੱਜੇ ਪਾਸੇ ਨੂੰ ਜਾਂਦਾ ਸੀ, ਇੱਕ ਖੱਬੇ ਪਾਸੇ ਨੂੰ ਜਾਂਦਾ ਸੀ।
ਇੱਕ ਖੱਬੇ ਨੂੰ
ਖੱਬੇ ਪਾਸੇ ਵਾਲਾ ਰਾਹ ਖੁੱਲ੍ਹਾ ਸੀ, ਕਹੇ ਤਾਂ ਇਧਰਲੇ ਪਾਸੇ ਖਿੜਕੀ ਲੱਗੀ ਹੋਈ ਸੀ, ਬੰਦ ਸੀ।
ਜੀ
ਕਹੇ ਤਾਂ ਵੀ ਆਓ ਭਾਈ ਤੁਸੀਂ, ਤੁਹਾਡੇ ਵਾਸਤੇ ਆਹ ਰਾਹ ਖੁੱਲ੍ਹਾ ਤੇ ਮੁੱਖ ਪ੍ਰਧਾਨ ਮੰਤਰੀ ਬਣਾਓ ਜੋਤੀ ਬਾਸੂ ਨੂੰ। ਤੇ ਉਹਦੇ ਤੇ ਦਾਨੇਵਾਲੀਆ ਸਾਹਿਬ ਜਿਹੜੀ ਸੈਂਟਰਲ ਕਮੇਟੀ ਹੈ
ਜੀ
CPM ਦੀ, ਉਹਦੇ ਵਿੱਚ VOTING ਹੋਈ ਸੀ।
ਹੂੰ ਹੂੰ ਜੀ,
3 ਵੋਟਾਂ ਦੇ ਫਰਕ ਦੇ ਨਾਲ ਜੋਤੀ ਬਾਸੂ ਦਾ ਜਿਹੜਾ ਸੀ ਪ੍ਰਧਾਨ ਮੰਤਰੀ ਬਣਨਾ ਰੱਦ ਕਰਤਾ, ਇਹ ਕਹਿ ਕੇ ਕੱਟੜਪੁਣੇ ਦੇ ਵਿੱਚ ਕਿ ਆਪਣੇ ਕੋਲੇ ਕਿਹੜਾ ਬਹੁਮਤ ਹੈ, ਜਿੰਨੀ ਦੇਰ ਮੁਕੰਮਲ ਬਹੁਮਤ ਨਹੀਂ ਹੁੰਦਾ ਕਮਿਊਨਿਸਟ ਉਨੀ ਦੇਰ ਆਪਦੀ ਸਰਕਾਰ ਨਹੀਂ ਬਣਾਉਣਗੇ, ਤੇ ਮੁਕੰਮਲ ਬਹੁਮਤ ਕਿੱਥੋਂ ਆਉਣਾ ਸੀ?
ਜੀ, ਬਿਲਕੁਲ, ਜੀ, ਹੂੰ ਹੂੰ ਹੂੰ
ਉੱਥੋਂ ਥਿੜਕਿਆ ਵਾ, ਚਲੋ ਉਹ ਆਪਣਾ ਦੇਵਗੌੜਾ ਬਣ ਗਿਆ ਪ੍ਰਾਈਮ ਮਿਨਿਸਟਰ।
ਜੀ।
ਫਿਰ ਉਹ ਤੋਂ ਬਾਅਦ ਆਪਣੇ ਤੁਹਾਡੇ ਗੁਜਰਾਲ ਸਾਹਿਬ ਵੀ ਬਣ ਗਏ।
ਜੀ।
ਲੇਕਿਨ ਜੇ ਉਸ ਵੇਲੇ ਜੋਤੀ ਬਾਸੂ ਬਣਿਆ ਹੁੰਦਾ ਪ੍ਰਾਈਮ ਮਿਨਿਸਟਰ ਤਾਂ ਅੱਜ ਦੇਸ਼ ਦੀ ਹਾਲਤ ਹੋਰ ਹੁੰਦੀ।
ਹੋਰ ਹੋਣੀ ਸੀ।
ਆਹ ਜਿਹੜੀ ਮਤਲਬ ਜਿਹੜੀ ਹੁਣ ਸਾਡੀ ਸਰਕਾਰ ਪੇਸ਼ ਪਈ ਹੈ ਨਾ ਭਾਜਪਾ ਦੀ, ਇਹ ਇੰਨੀ ਪਹਿਲਾਂ ਨਹੀਂ ਪੈਣੀ ਸੀ, 2014 ਚ ਨਹੀਂ ਪੈਣੀ ਸੀ, ਲੇਟ ਪੈਂਦੀ ਕਿਤੇ ਜੇ ਆਉਂਦੀ ਤੇ ਜੇ ਕਈ ਵਾਰੀ ਚੰਗੀ ਮਤਲਬ ਤੁਸੀਂ ਤੇ ਪਰਫਾਰਮ, ਕਿਉਂਕਿ ਜੋਤੀ ਬਾਸੂ ਨੇ 30 ਸਾਲ ਤੋਂ ਉੱਪਰ ਰਾਜ ਕੀਤਾ ਹੈ ਔਰ 30 ਸਾਲਾਂ ਦੇ ਵਿੱਚ ਉਹਨੇ ਜਿਹੜਾ ਰਾਜ ਕਰਕੇ ਜੋ ਕੁਛ ਕੀਤਾ ਕਰਾਇਆ।
ਜੀ, 14 ਚ ਨਹੀਂ ਸੀ ਪੈਂਦੀ, ਲੇਟ ਪੈਂਦੀ, ਜੀ,
ਹੁਣ ਆਪਾਂ ਆਈਏ ਗੱਲ ਕਿ ਮੈਨੂੰ ਗੱਲ ਛੇੜਨੀ ਕਿਉਂ ਪਈ?
ਹਾਂਜੀ,
ਇਹ ਇਸ ਕਰਕੇ ਛੇੜਨੀ ਪਈ ਕਿ ਹਰਕਿਸ਼ਨ ਸਿੰਘ ਸੁਰਜੀਤ ਜਦੋਂ CPI ਤੇ CPM ਦੋ ਬਣ ਗਏ, ਪਹਿਲਾਂ ਇੱਕੋ ਪਾਰਟੀ ਹੁੰਦੀ ਸੀ CPI, ਫਿਰ CPM ਤੇ CPI ਦੋ ਬਣ ਗਈਆਂ।
ਜੀ,
ਬਣੀਆਂ ਕਿਸ ਆਧਾਰ ਦੇ ਉੱਤੇ ਬਣੀਆਂ ਸੀ? ਚੀਨ ਨੇ ਹਮਲਾ ਕਰਤਾ ਸੀ ਤੇ ਜਿਹੜਾ ਪਾਰਟੀ ਦਾ ਪ੍ਰੋਗਰਾਮ ਆ ਉਹਦੇ ਆਧਾਰ ਦੇ ਉੱਤੇ ਦੋ ਪਾਰਟੀਆਂ ਬਣ ਗਈਆਂ।
ਜੀ।
ਹੋਇਆ ਇਹ ਕਿ 67 ਦੇ ਵਿੱਚ ਚੋਣਾਂ ਹੋ ਗਈਆਂ ਔਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਕਾਂਗਰਸ ਪਾਰਟੀ ਹਾਰ ਗਈ, ਬੰਗਾਲ 'ਚ ਵੀ ਹਾਰ ਗਈ ਸੀ, ਕਮਿਊਨਿਸਟਾਂ ਦੇ ਹੱਥ ਹਕੂਮਤ ਆ ਗਈ।
ਜੀ।
ਜਦੋਂ ਕਮਿਊਨਿਸਟਾਂ ਦੇ ਹੱਥ ਹਕੂਮਤ ਆ ਗਈ ਤੇ ਜਿਹੜੇ ਤੱਤੇ ਨਾਰੇ ਦਿੱਤੇ ਸੀ ਕਿ ਜੀ ਜਿੱਦਾਂ ਆਪਾਂ ਪਾਵਰ ਦੇ ਵਿੱਚ ਆ ਗਏ ਜਾਂ ਆਪਾਂ ਜ਼ਮੀਨਾਂ ਖੋਲਾਂਗੇ, ਆ ਚਾਹ ਦੇ ਬਾਗ ਖੋਲਾਂਗੇ, ਜ਼ਮੀਨਾਂ ਮਾਲਕਾਂ ਦੇ ਹਵਾਲੇ ਕਰ ਦਿਆਂਗੇ, ਇਹ ਗੱਲ ਕਰ ਲਈ ਕਿ ਸਟੇਟ ਦੇ ਵਿੱਚ ਸਰਕਾਰ ਬਣਾ ਕੇ ਤੁਸੀਂ ਕਿਵੇਂ ਕਰ ਦਿਓਗੇ?
ਹਾਂਜੀ ਜੀ, ਹੂੰ ਹੂੰ ਹਾਂਜੀ।
ਉਹ ਜਦੋਂ ਗੱਲ ਹੋ ਨਾ ਸਕੀ ਤੇ ਜਿਹੜੇ ਥੋੜ੍ਹੀ ਜਿਹੀ ਗਰਮ ਸੋਚ ਵਾਲੇ ਮੁੰਡੇ ਸੀ ਉਹ ਕਹਿੰਦੇ ਥੋੜ੍ਹੀ ਤਾਂ ਗੱਲ ਗਲਤ ਹੈ।
ਹਾਂ।
ਚਾਰੂ ਮਜੂਮਦਾਰ ਇੱਕ ਉਹਨਾਂ ਨੂੰ ਲੀਡਰ ਮਿਲ ਗਿਆ, ਉਹ ਕਹਿੰਦੇ ਚਲੋ ਆਪਾਂ ਐਕਸ਼ਨ ਕਰ ਦਈਏ। ਤੇ ਉਹਨਾਂ ਨੇ ਦਾਨੇਵਾਲੀਆ ਸਾਹਿਬ ਨਕਸਲਬਾੜੀ ਦਾ ਇਲਾਕਾ ਇੱਕ, ਉੱਥੇ ਇੱਕ ਐਕਸ਼ਨ ਕਰਤਾ।
ਜੀ।
ਪੁਲਿਸ ਗਈ, ਪੁਲਿਸ ਨੇ ਜਾ ਕੇ ਸਿਸਟਮ, ਮੁੱਖ ਮੰਤਰੀ ਕੀ ਹੁੰਦਾ, ਸਿਸਟਮ ਤਾਂ ਹੋਰ ਹੀ ਚੀਜ਼ ਹੈ ਨਾ, ਸਟੇਟ ਤਾਂ ਹੋਰ ਹੈ, ਉਹਨਾਂ ਨੇ ਆ ਕੇ ਤੇ ਸਾਰਾ ਕੁਝ ਕਰਕੇ ਆਪਦਾ ਸਾਰਾ ਫੇਲ ਕਰਤਾ।
ਹਾਂਜੀ, ਹੋਰ, ਹਾਂ ਬਿਲਕੁਲ ਜੀ।
ਫਿਰ ਇੱਕ ਨਕਸਲਬਾੜੀ ਪਾਰਟੀ ਬਣ ਗਈ ਤੇ ਅੱਜ ਪਤਾ ਨਹੀਂ ਨਕਸਲਬਾੜੀ ਪਾਰਟੀ ਦੀਆਂ ਕਿੰਨੀਆਂ ਕੁ ਬ੍ਰਾਂਚਾਂ ਹੈ।
ਜੀ।
ਬਿਲਕੁਲ ਉਹੀ ਕੁਝ ਜਿਹੜਾ ਉਦੋਂ ਹੋਇਆ ਸੀ ਤੇ ਇਹ ਫਿਰ 2000 ਆਪਣੀ ਤੁਹਾਡੇ ਜਦੋਂ 1995 97 ਵਾਲੇ 96 97 ਵਾਲਾ ਟਾਈਮ ਆਇਆ, ਉਦੋਂ ਆ ਗਿਆ।
ਦੌਰ ਚੱਲਿਆ, ਹਾਂ।
ਉਦੋਂ ਆ ਕੇ ਕਹਿੰਦੇ ਵੀ ਹੁਣ ਕੀ ਕਰੀਏ, ਉਹੀ ਲਾਈਨ ਫਿਰ ਅਡਾਪਟ ਕਰ ਲਈ। ਪ੍ਰਕਾਸ਼ ਕਰਾਤ, ਪ੍ਰਕਾਸ਼ ਕਰਾਤ ਜਿਹੜਾ ਹੈ ਕੱਟੜਵਾਦੀ ਲਾਈਨ ਦਾ ਬੰਦਾ ਸੀ।
ਹੂੰ
ਹਾਲਾਂਕਿ ਪ੍ਰਕਾਸ਼ ਕਰਾਤ ਔਰ ਸੀਤਾਰਾਮ ਜੈਚੁਰੀ ਦੋਨੇ ਜਿਹੜੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ ਪੈਦਾਵਾਰ ਹੈ, ਪੈਦਾਵਾਰ ਹੈ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ, ਔਰ ਜਿਹੜਾ ਅਰਥ ਸ਼ਾਸਤਰ ਦੇ ਵਿੱਚ MA ਕੀਤੀ ਹੋਈ ਹੈ ਇਹਨੇ
ਜੀ ਸਮਕਾਲ ਪ੍ਰੋਡਕਟ ਹੈ। ਹਾਂਜੀ। ਪ੍ਰਕਾਸ਼ ਜੈਚੁਰੀ ਨੇ ਜੀ।
ਜੈਚੁਰੀ ਨੇ। ਉਹ ਬੰਦਾ PhD ਕਰਦਾ ਸੀ, ਲੇਕਿਨ ਐਮਰਜੈਂਸੀ ਦੇ ਵਿੱਚ ਗ੍ਰਿਫਤਾਰੀ ਹੋ ਗਈ।
ਹੂੰ ਹੂੰ
ਉਹ ਗ੍ਰਿਫਤਾਰੀ ਹੋਣ ਦੀ ਵਜ੍ਹਾ ਕਾਰਨ ਉਹਦੀ PhD ਵਿੱਚੇ ਰਹਿ ਗਈ। ਹੋਲ ਟਾਈਮਰ ਸੀਗਾ, ਚਲੋ ਪਾਰਟੀ 'ਚ ਆ ਗਿਆ ਤੇ ਪਾਰਟੀ ਸੰਭਾਲ ਲਈ ਉਹਨੇ।
ਜੀ।
ਤਾਂ ਪ੍ਰਕਾਸ਼ ਕਾਰਤ ਹੋਰਾਂ ਦੀ ਜਿਹੜੀ ਸੀਗੀ, ਜਿਹੜੀ ਉਹ ਸੀ ਕੱਟੜਵਾਦੀ ਲਾਈਨ, ਉਹਦਾ ਕਰਕੇ ਜੋਤੀ ਬਾਸੂ ਰਹਿ ਗਿਆ।
ਜੀ।
ਪਰ ਫਿਰ ਆਪਾਂ ਤੁਸੀਂ ਦੇਖੋ ਕਿ ਉਦੋਂ ਰਹਿ ਗਿਆ, 2004 ਦੇ ਆਉਣ ਵੇਲੇ ਤੱਕ ਉਹੀ ਹਰਕਿਸ਼ਨ ਸਿੰਘ ਸੁਰਜੀਤ ਜਿਹੜਾ ਪਹਿਲਾਂ ਵੀ ਜਿਹੜਾ ਸੀ ਪ੍ਰੋਮੀਨੈਂਟ ਲੀਡਰ ਸੀ, ਬਾਅਦ 'ਚ ਪ੍ਰੋਮੀਨੈਂਟ ਲੀਡਰ ਸੀ, ਉਹੀ ਹਰਕਿਸ਼ਨ ਸਿੰਘ ਸੁਰਜੀਤ ਨੇ ਫਿਰ ਜਿਹੜੀ ਉਹ ਪੁਰਾਣੀ ਗਲਤੀ ਸੁਧਾਰ ਕੇ ਤੇ ਡਾਕਟਰ ਮਨਮੋਹਨ ਸਿੰਘ ਵਾਲੀ ਸਰਕਾਰ ਹੈ ਜਿਹੜੀ UPA 1 ਦੀ ਸਰਕਾਰ ਬਣਵਾਈ।
ਹਾਂਜੀ
ਹੁਣ UPA 1 ਦੀ ਸਰਕਾਰ ਦੇ ਵਿੱਚੋਂ ਉਹਨਾਂ ਦੇ ਨਾਲ ਤੁਹਾਨੂੰ ਪਤਾ ਜਿਹੜੇ SEZ
ਜੀ
ਉਹ ਜਿਹੜੇ ਆਪਣੇ ਬਣ ਗਏ ਸੀ, ਥੋੜੇ ਆਰਥਿਕ ਜ਼ੋਨ ਬਣਨ ਲੱਗੇ ਸੀ।
ਹੂੰ ਹੂੰ
ਜੈਡ ਜੈਡ ਜੋ ਮੇਰੇ ਇਕਨੋਮਿਕ ਜ਼ੋਨ, ਹਾਂ, ਇਕਨੋਮਿਕ ਜ਼ੋਨ ਬਣਨੇ ਸ਼ੁਰੂ ਹੋ ਗਏ ਸੀ।
ਇਕਨੋਮਿਕ ਜ਼ੋਨ, ਹਾਂਜੀ
ਜਦੋਂ ਇਕਨੋਮਿਕ ਜ਼ੋਨ ਬਣਾਉਣੇ ਡਾਕਟਰ ਮਨਮੋਹਨ ਸਿੰਘ ਨੇ ਸ਼ੁਰੂ ਕੀਤੇ ਵੀ ਆਪਾਂ ਇਸ ਢੰਗ ਨਾਲ ਇਹਨਾਂ ਨੂੰ ਇੰਡਸਟਰੀਲਿਸਟਾਂ ਨੂੰ ਦੇਣੀਆਂ ਫੈਸਿਲਿਟੀਜ਼, ਤੇ ਨਾਲ ਦੀ ਨਾਲ ਹੀ ਫਿਰ ਰੌਲਾ ਪਾ ਲਿਆ ਕਾਮਰੇਡਾਂ ਨੇ।
ਜੀ।
ਉਹ ਕਹਿੰਦੇ ਫਿਰ ਦੂਜੇ ਪਾਸੇ ਜਿਹੜੇ ਵਰਕਰ ਹੈ ਇਹਨਾਂ ਦਾ ਕੀ ਬਣੂ?
ਹਾਂਜੀ।
ਗਰੀਬਾਂ ਦੇ ਵਾਸਤੇ ਨਰੇਗਾ ਕਾਨੂੰਨ ਬਣਾਓ। ਨਰੇਗਾ ਕਾਨੂੰਨ ਬਣਾਇਆ, RTI ਦਾ ਕਾਨੂੰਨ ਬਣਵਾਇਆ।
ਹੂੰ ਹੂੰ
ਇਹ ਉਸ ਦੌਰ ਦੇ ਵਿੱਚ ਬਣਾਏ ਜਦੋਂ ਕਮਿਊਨਿਸਟ ਨਾਲ ਖੜੋਤੇ, 60 ਦੇ ਕਰੀਬ ਉਹਨਾਂ ਦੀਆਂ ਸੀਟਾਂ ਸੀ, 60 ਸੀਟਾਂ ਹੋਣੀਆਂ ਮਾਇਨੇ ਰੱਖਦੀਆਂ ਪਾਰਲੀਮੈਂਟ ਦੇ ਮੈਂਬਰ।
ਜੀ।
ਤੇ ਬਾਅਦ ਦੇ ਵਿੱਚ ਦਾਨੇਵਾਲੀਆ ਸਾਹਿਬ ਜਦੋਂ ਫੇਰ ਆਈ ਇੱਕ ਇਮਤਿਹਾਨ ਦੀ ਘੜੀ, ਉਦੋਂ ਉਹ ਅਮਰੀਕਾ ਨਾਲ ਪਰਮਾਣੂ ਸਮਝੌਤੇ ਦੇ ਆਧਾਰ ਤੇ ਹਮਾਇਤ ਵਾਪਸ ਲੈ ਲਈ।
ਜੀ, ਜੀ ਹੂੰ ਹੂੰ
ਹਮਾਇਤ ਵਾਪਸ ਲੈ ਲਈ, ਉਦੋਂ ਵੀ ਨਹੀਂ ਜੈਚਰੀ ਚਾਹੁੰਦਾ ਸੀ ਕਿ ਹਮਾਇਤ ਵਾਪਸ ਲਈ ਜਾਵੇ।
ਅੱਛਾ ਜੀ
ਜੈਚਰੀ ਉਸ ਲਾਈਨ ਦੇ ਵਿੱਚ ਸੀ, ਉਹ ਕਹਿੰਦਾ ਵੀ ਨਹੀਂ ਲੈਣਾ ਚਾਹੀਦੀ ਗੱਲ ਆਪਾਂ ਨੂੰ ਮਤਲਬ ਸਮਝੌਤਾ ਕਰਕੇ ਹੀ ਚੱਲਣਾ ਚਾਹੀਦਾ। ਉੱਥੋਂ ਥਿੜਕੇ ਤੇ ਨਤੀਜਾ ਇਹ ਹੋ ਗਿਆ ਭਾਰਤੀ ਜਨਤਾ ਪਾਰਟੀ 2014 ਚ ਆ ਗਈ।
ਜੀ। ਜੀ।
ਅੱਜ ਜੇ ਆਪਾਂ ਦੇਖੀਏ, ਅੱਜ ਦੇ ਜ਼ਮਾਨੇ ਦੇ ਵਿੱਚ ਦੇਖੀਏ ਤੇ ਜਿਹੜੀ ਅੱਜ ਦੀ ਪੋਜੀਸ਼ਨ ਹੈ, ਇਸ ਪੋਜੀਸ਼ਨ ਦੀ ਜਿਹੜੀ ਆ ਇੰਡੀਆ ਗੱਠਜੋੜ ਹੈ, ਇੰਡੀਆ ਗੱਠਜੋੜ ਦੇ ਮੁੱਖ ਘਾੜਿਆਂ ਦੇ ਵਿੱਚੋਂ ਜੈਚੁਰੀ ਇੱਕ ਸੀ।
ਜੀ, ਹਾਂਜੀ, ਇੱਕ ਸੀ।
ਜੈਚੁਰੀ ਉਹ ਬੰਦਾ ਸੀ ਜਿਹੜਾ ਸਾਰਿਆਂ ਨੂੰ ਕਨਵਿੰਸ ਕਰਦਾ ਸੀ।
ਹੂੰ ਹੂੰ
ਕੁਝ ਲੋਕ ਰਾਹੁਲ ਨੂੰ ਨਹੀਂ ਚੰਗਾ ਸਮਝਦੇ ਸੀ, ਕੁਝ ਨੂੰ ਰਾਹੁਲ ਨਹੀਂ ਚੰਗਾ ਸਮਝਦਾ ਸੀ।
ਜੀ ਜੀ
ਉਹਨੇ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਇਕੱਲੇ ਇਕੱਲੇ ਜਿਹੜੇ ਤਾਗਾ ਮਣਕਾ ਚੱਕ ਚੱਕ ਕੇ, ਮਣਕਾ ਚੱਕ ਚੱਕ ਕੇ ਮਾਲਾ ਬਣਾਈ।
ਜੀ।
ਔਰ ਹੁਣ ਤੁਸੀਂ ਦੇਖੋ ਕਿ ਜਦੋਂ ਬੰਦਾ ਇਸ ਦੁਨੀਆ 'ਚ ਨਹੀਂ ਰਿਹਾ, ਰਾਹੁਲ ਗਾਂਧੀ ਤੋਂ ਲੈ ਕੇ ਮਮਤਾ ਬੈਨਰਜੀ ਤੱਕ ਇੰਡੀਆ ਗੱਠਜੋੜ ਦੇ ਜਿੰਨੇ ਲੀਡਰ ਹੈ, ਹਾਲਾਂਕਿ ਕਮਿਊਨਿਸਟਾਂ ਦੀ ਬਹੁਤ ਸਿਰਬੱਢਵੀਂ ਦੁਸ਼ਮਣੀ ਹੈ ਬੰਗਾਲ ਦੇ ਵਿੱਚ, ਉਹ ਮਮਤਾ ਬੈਨਰਜੀ ਨੇ ਵੀ ਕਿਹਾ ਵੀ ਬਹੁਤ ਵੱਡੀ ਗੱਲ, ਪਰ ਵੇਖੋ ਵੀ ਬੰਦਾ ਜਿਉਂਦਾ ਤਾਂ ਉਸ ਆਪਦੀ ਪਾਰਟੀ ਤੇ ਲੋਕਾਂ ਵਾਸਤੇ ਜੂਝੇ ਜੂਝਿਆ, ਮਰਨ ਤੋਂ ਬਾਅਦ ਵੀ ਜੂਝ ਗਿਆ।
ਹੂੰ ਹੂੰ ਜੀ, ਹਾਂ ਬਿਲਕੁਲ ਬਿਲਕੁਲ, ਹੂੰ ਹਾਂ ਬਿਲਕੁਲ। ਅੱਛਾ, ਉਹ ਕਿਵੇਂ ਜੀ?
ਉਹ ਜੀ ਉਹਦੀ ਵਾਈਫ ਨੇ ਕਹਿੰਦੀ ਵੀ ਯਾਰ ਸਾਨੂੰ ਕੋਈ ਲੋੜ ਨਹੀਂ ਦੀ ਡੈੱਡ ਬੋਡੀ ਏਮਜ਼ ਨੂੰ ਦਾਨ ਕਰਤੀ, ਯਾਰ ਰਿਸਰਚ ਕਰੋ ਇਹਦੇ ਤੇ।
ਏਮਜ਼ ਨੂੰ ਦਾਨ ਕਰ। ਅੱਛਾ, ਵੈਰੀ ਗੁੱਡ, ਕਿਆ ਬਾਤ।
ਮਤਲਬ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਮਿਸਾਲ ਹੈ। ਨਾਲ ਦੀ ਨਾਲ ਹੀ ਕੱਲ੍ਹ ਪਾਰਟੀ ਦਫ਼ਤਰ ਦੇ ਵਿੱਚ ਉਹਨੂੰ ਸ਼ਰਧਾਂਜਲੀ ਭੇਟ ਕੀਤੀ, ਬੋਡੀ ਉਹਨਾਂ ਨੂੰ ਕਹਿੰਦਾ ਚੱਕੋ ਜੀ ਅਸੀਂ ਡੋਨੇਟ ਕਰਤੀ।
ਹਾਂ, ਕਿਆ ਬਾਤ।
ਹਾਂਜੀ ਹਾਂਜੀ।
ਤੁਸੀਂ ਮਮਤਾ ਬੈਨਰਜੀ ਦੀ ਗੱਲ ਕੀਤੀ ਢਿੱਲੋਂ ਸਾਹਿਬ, ਮਮਤਾ ਬੈਨਰਜੀ ਦੇ ਅਖਬਾਰਾਂ ਦੇ ਵਿੱਚ ਚਰਚਾ ਹੀ ਨੇ, ਅਸਤੀਫੇ ਦੀ ਗੱਲ ਕਰਦੀ ਹੈ ਮਮਤਾ ਬੈਨਰਜੀ, ਮੈਂ ਤਾਂ ਦੇ ਦਿੰਦੀ ਅਸਤੀਫਾ ਕਹਿੰਦੀ।
ਦੇਖੋ ਮਮਤਾ ਬੈਨਰਜੀ ਤੁਹਾਨੂੰ ਪਤਾ ਵੀ ਉਹ ਲਕੀਰ ਦੀ ਫਕੀਰ ਹੈ, ਜੇ ਕੋਈ ਫੈਸਲਾ ਲੈ ਲਵੇ ਤਾਂ ਕਿਤੇ ਪਿਛਾਂਹ ਨਹੀਂ ਹਟਦੀ ਹੁੰਦੀ।
ਜੀ। ਹੂੰ
ਜੇ ਅੱਜ ਉਹ ਰਾਜ ਭਾਗ ਦੇ ਵਿੱਚ ਹੈ, ਸੱਤਾ ਦੇ ਵਿੱਚ ਹੈ, ਤੇ ਉਹਦਾ ਕਾਰਨ ਇਹੀ ਹੈ ਕਿ ਉਹਨੇ ਲੜਾਈ ਬੜੀ ਤਕੜੀ ਲੜੀ ਸੀ।
ਜੀ।
ਬੰਗਾਲ ਦੇ ਵਿੱਚ ਕਾਂਗਰਸ ਜਦੋਂ ਖੱਬੇ ਪੱਖੀਆਂ ਦੀ ਥੋੜ੍ਹੀ ਜਿਹੀ ਕੱਟੜਤਾ ਤੇ ਜਿਹੜੀ ਉਹਨਾਂ ਦੀਆਂ ਜ਼ਿਆਦਤੀਆਂ ਸੀ ਉਹਨਾਂ ਦਾ ਸਾਹਮਣਾ ਕਰਨ ਤੋਂ ਟਲਦੀ ਸੀ ਤੇ ਮਮਤਾ ਬੈਨਰਜੀ ਮੂਹਰੇ ਆ ਕੇ ਲੜਦੀ ਸੀ।
ਜੀ, ਜੀ।
ਔਰ ਇਹੀ ਕਾਰਨ ਹੈ ਕਿ ਮਮਤਾ ਬੈਨਰਜੀ ਨੇ ਜਦੋਂ ਸਿੰਘੂ ਸਿੰਦੂਰ ਤੇ ਸਿੰਘੂ ਦੀਆਂ ਲੜਾਈਆਂ ਲੜੀਆਂ, ਉਹਦਾ ਨਤੀਜਾ ਇਹ ਹੋਇਆ ਕਿ ਇੱਥੇ ਗੋਲੀ ਚੱਲੀ ਸੀ ਤੇ ਮਮਤਾ ਬੈਨਰਜੀ ਉੱਥੋਂ ਦੀ ਲੀਡਰ ਬਣ ਗਈ।
ਹਾਂਜੀ, ਜੀ।
ਹੁਣ ਜਿਹੜੀ ਹੈ ਤੁਹਾਨੂੰ ਪਤਾ ਵੀ ਉੱਥੇ ਇੱਕ ਕਾਲਜ ਦੇ ਵਿੱਚ ਇੱਕ ਲੜਕੀ ਦੇ ਨਾਲ ਬਲਾਤਕਾਰ ਹੋਇਆ ਤੇ ਉਹਦਾ ਕਤਲ ਹੋਇਆ।
ਜੀ।
ਉਸ ਮਾਮਲੇ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਰੋਸ ਹੈ, ਰੋਸ ਹੋਣਾ ਵੀ ਚਾਹੀਦਾ।
ਜੀ, ਬਿਲਕੁਲ ਜੀ।
ਲੇਕਿਨ ਰੋਸ ਨੂੰ ਮਮਤਾ ਦੇ ਖਿਲਾਫ ਇੱਕ ਹਥਿਆਰ ਵਜੋਂ ਇਸਤੇਮਾਲ ਕੀਤਾ ਜਾ ਰਿਹਾ ਹੈ।
ਜੀ।
ਮਣੀਪੁਰ ਦੇ ਵਿੱਚ ਔਰਤਾਂ ਨਾਲ ਜਿਹੜਾ ਹੈਗਾ ਜੋ ਕੁਝ ਉੱਥੇ ਹੋਇਆ, ਬੰਗਾਲ 'ਚ ਹੋਇਆ, ਲਗਭਗ ਜੇ ਉਹਦੇ ਨਾਲੋਂ ਵੱਧ ਨਹੀਂ ਤਾਂ ਉਹੋ ਜਿਹਾ ਜ਼ਰੂਰ ਹੋਇਆ, ਪਰ ਮਣੀਪੁਰ ਦੇ ਮਾਮਲੇ ਨੂੰ ਕੋਈ ਲੈਂਦਾ ਨਹੀਂ।
ਜੀ। ਹੂੰ ਹੂੰ ਜੀ।
ਭਾਰਤੀ ਜਨਤਾ ਪਾਰਟੀ, RSS ਸਾਰੇ ਇਸ ਗੱਲ ਦੇ ਉੱਤੇ ਲੱਗੇ ਪਏ ਜੀ ਮਮਤਾ ਬੈਨਰਜੀ ਅਸਤੀਫਾ ਦੇਵੇ, ਮਮਤਾ ਬੈਨਰਜੀ ਅਸਤੀਫਾ ਦੇਵੇ।
ਜੀ।
ਮਮਤਾ ਬੈਨਰਜੀ ਨੇ ਚਲੋ ਸ਼ੁਰੂ ਸ਼ੁਰੂ ਦੇ ਵਿੱਚ ਉਸ ਜਿਹੜੀ ਹੈਗੀ ਹੈ ਮਾਮਲੇ ਨੂੰ ਲੈ ਕੇ ਜਿਹੜੀ ਉਹਨਾਂ ਦੀ ਅਪਰੋਚ ਸੀ, ਉਹਨੂੰ ਆਪਾਂ ਪੋਜ਼ਿਟਿਵ ਨਹੀਂ ਕਹਿ ਸਕਦੇ, ਉਹ ਨੈਗੇਟਿਵ ਚੱਲਦੀ ਸੀ, ਕਿਉਂਕਿ ਉਦੋਂ ਤੁਸੀਂ ਬਿਊਰੋਕ੍ਰੇਸੀ ਦੇ ਨਿਰਭਰ ਹੋ ਜਾਂਦੇ ਹੋ।
ਜੀ। ਹੂੰ ਹੂੰ ਜੀ।
ਹੁਣ ਜਦੋਂ ਉਹਨੂੰ ਚਿੱਟੇ ਦਿਨ ਪਤਾ ਲੱਗ ਗਿਆ ਕਿ ਲੋਕ ਵਿਰੋਧ ਕਰਦੇ ਤੇ ਸਾਨੂੰ ਕੁਝ ਕਰਨਾ ਚਾਹੀਦਾ, ਇਹਨਾਂ ਨੂੰ ਕਿਵੇਂ ਨਾ ਕਿਵੇਂ ਇਹਨਾਂ ਨੂੰ ਜਿਹੜੀ ਹੈਗੀ ਠੰਡੇ ਕਰੀਏ, ਜਸਟੀਫਾਈ ਕਰੀਏ ਕਿਸੇ ਨਾ ਕਿਸੇ ਤਰੀਕੇ, ਤਾਂ ਹੁਣ ਉੱਥੇ ਉਹਨਾਂ ਨੇ ਡਿਮਾਂਡ ਕੀਤੀ ਸੀ ਕੁਝ ਲੋਕਾਂ ਦੇ ਅਸਤੀਫੇ ਦੀ, ਜੀ ਇਹਦਾ ਅਸਤੀਫਾ ਕਰੋ, ਫਲਾਨਾ ਕਰੋ, ਧਮਕਾ ਕਰੋ।
ਜੀ। ਜੀ।
2 ਦਿਨ ਹੋ ਗਏ ਜੀ ਉਹਨਾਂ ਦੀ ਇਸ ਗੱਲ ਤੇ ਸੀ ਕਿ ਜੀ ਇੱਕ ਜਿਹੜਾ ਡਾਕਟਰਾਂ ਦਾ ਯੂਨੀਅਨ ਡਾਕਟਰਾਂ ਦਾ ਵਫਦ ਹੈ, ਉਹ ਕਹਿੰਦੇ ਸੀ ਸਾਡੀ ਮੁੱਖ ਮੰਤਰੀ ਨਾਲ ਮੁਲਾਕਾਤ ਕਰਵਾਓ।
ਜੀ। ਜੀ।
ਪਹਿਲਾਂ ਪਰਸੋਂ ਦਾ ਦਿਨ ਰੱਖਿਆ, ਫਿਰ ਕੱਲ੍ਹ ਦਾ ਦਿਨ ਰੱਖਿਆ। ਡਾਕਟਰਾਂ ਦਾ ਪਹਿਲਾਂ ਸੀ 15 ਮੈਂਬਰੀ ਵਫਦ, ਫਿਰ ਕਹਿੰਦੇ ਜੀ ਵਧਾ ਦਿਓ, ਤੇ ਮਮਤਾ ਬੈਨਰਜੀ ਮੰਨ ਗਈ।
ਜੀ।
ਉਹ ਕਹਿੰਦੀ ਵੀ 30 ਮੈਂਬਰੀ ਵਫਦ ਲੈ ਆਓ ਤੇ ਆਓ ਆਪਾਂ ਗੱਲ ਕਰ ਲਈਏ।
ਠੀਕ ਹੈ ਜੀ।
ਚੀਫ ਮਿਨਿਸਟਰ ਆਫਿਸ ਦੇ ਵਿੱਚ ਪਹੁੰਚ ਗਏ, ਮਮਤਾ ਬੈਨਰਜੀ ਅੰਦਰ ਵੇਟ ਕਰ ਰਹੀ ਹੈ, ਲੇਕਿਨ ਡੈਪੂਟੇਸ਼ਨ ਵਾਲੇ ਡਾਕਟਰ ਕਹਿੰਦੇ ਜੀ ਅਸੀਂ ਨਹੀਂ ਜਾ ਸਕਦੇ।
ਜੀ। ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਉਨੀ ਦੇਰ ਨਹੀਂ ਜਾ ਸਕਦੇ ਜਿੰਨੀ ਦੇਰ ਤੱਕ ਜਿਹੜੀ ਮਮਤਾ ਬੈਨਰਜੀ ਤੇ ਸਾਡੀ ਗੱਲਬਾਤ ਹੁੰਦੀ ਹੈ ਇਹਦਾ ਲਾਈਵ ਪ੍ਰਸਾਰਣ ਕਰੋ।
ਜੀ।
ਇਹਦੇ ਤੇ ਅੜਿੱਕਾ ਪੈ ਗਿਆ, ਕਿਉਂਕਿ ਇਹ ਮਾਮਲਾ ਆਲਰੇਡੀ ਜਿਹੜਾ ਹੈਗਾ ਸੁਪਰੀਮ ਕੋਰਟ ਦੀ ਨਿਗਰਾਨੀ 'ਚ ਹੈ।
ਜੀ। ਜੀ।
ਸੁਪਰੀਮ ਕੋਰਟ ਨੇ ਇਹਦਾ ਨੋਟਿਸ ਲਿਆ ਹੋਇਆ, ਸੁਪਰੀਮ ਕੋਰਟ ਨੇ ਹੀ CBI ਦੀ ਇਨਕੁਆਇਰੀ ਲਾਈ ਹੋਈ ਹੈ, ਸਹਿਮਤੀ ਮਮਤਾ ਬੈਨਰਜੀ ਨੇ ਦਿੱਤੀ ਹੋਈ ਹੈ।
ਜੀ।
ਮਾਮਲਾ ਸਬ ਜੁਡਿਸ ਹੈ। ਮਮਤਾ ਬੈਨਰਜੀ ਨੇ ਕਹਿਤਾ ਵੀ ਤੁਸੀਂ ਜੋ ਕਹਿੰਦੇ ਹੋ ਉਹੀ ਹੋ ਜੂ, ਪਰ ਕਿਉਂਕਿ ਮਾਮਲਾ ਸਬ ਜੁਡਿਸ ਹੈ, ਜੇ ਅਸੀਂ ਇਹਨੂੰ ਪ੍ਰਸਾਰਿਤ ਕਰਦੇ ਹਾਂ ਆਪਣੀ ਗੱਲਬਾਤ ਜਿਹੜੀ ਹੁੰਦੀ ਹੈ, ਇਹ ਸਮਝ ਲਓ ਵੀ ਅਦਾਲਤੀ ਕੰਮ ਦੇ ਵਿੱਚ ਕਿਸਮ ਦੀ ਦਖਲ ਅੰਦਾਜ਼ੀ ਹੋ ਜੂ, ਤੁਸੀਂ ਰਹਿਣ ਦਿਓ, ਇਹ ਨਾ ਕਰੋ, ਆਪਾਂ ਗੱਲਬਾਤ ਕਰ ਲੈਣੀ ਹੈ।
ਜੀ। ਜੀ।
ਮਿਸਟਰ ਜਿਹੜੇ ਚੀਫ ਸੈਕਟਰੀ ਉੱਥੋਂ ਦੇ ਚੀਫ ਸੈਕਟਰੀ ਨੇ ਇੱਥੋਂ ਤੱਕ ਕਿਹਾ ਕਿ ਰਿਕਾਰਡਿੰਗ ਕਰ ਲਓ, ਟੋਟਲ ਜਿਹੜੀ ਹੈਗੀ ਕਾਰਵਾਈ ਨੂੰ ਰਿਕਾਰਡ ਕਰ ਲਓ, ਲਾਈਵ ਨਹੀਂ ਹੋਊਗਾ, ਬਾਅਦ ਤੁਸੀਂ ਆਪ ਕਰ ਲਓ, ਉਹ ਤਾਂ ਜੇ ਤੁਸੀਂ ਰਿਕਾਰਡ ਕਰੋਗੇ।
ਅੱਛਾ, ਲਾਈਵ ਨਹੀਂ ਹੋਊਗਾ, ਬਾਅਦ ਚ ਡੈਫਰਡ ਲਾਈਵ ਕਰ ਦੇਗਾ। ਹੂੰ ਹੂੰ
ਉਹਨਾਂ ਨੇ ਡਾਕਟਰਾਂ ਨੂੰ ਕਹਿਤਾ, ਪਰ ਡਾਕਟਰ ਮੰਨੇ ਨਹੀਂ, ਕਹਿੰਦੇ ਜੀ ਨਹੀਂ।
ਜੀ।
ਜੋ ਡਾਕਟਰ ਨਹੀਂ ਮੰਨੇ ਤੇ 2 ਘੰਟੇ ਬੈਠੀ ਰਹੀ ਮਮਤਾ ਬੈਨਰਜੀ। ਉਹ ਤੋਂ ਬਾਅਦ ਜੀ ਫਿਰ ਉਹਨੇ ਪ੍ਰੈਸ ਕਾਨਫਰੰਸ ਕੀਤੀ।
ਜੀ।
ਉਹਨੇ ਕਿਹਾ ਵੀ ਇਹ ਜੋ ਹੋਇਆ ਬਹੁਤ ਮਾੜਾ ਹੋਇਆ, ਮੈਨੂੰ ਬੜਾ ਦੁੱਖ ਹੈ, ਮੈਂ ਬੰਗਾਲ ਦੇ ਲੋਕਾਂ ਦੀ ਖਾਤਰ ਕਹਿੰਦੀ ਵੀ ਅਸਤੀਫਾ ਦੇਣ ਨੂੰ ਤਿਆਰ ਹਾਂ, ਦੇ ਦੇਣੀ ਹੈ, ਕੋਈ ਗੱਲ ਨਹੀਂ ਕਹਿੰਦੀ, ਪਰ ਬੰਗਾਲ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹ ਇੱਕ ਸਾਜ਼ਿਸ਼ ਹੈ।
ਅੱਛਾ ਜੀ।
ਅਸਲ ਦੇ ਵਿੱਚ ਇਹ ਉਹਨਾਂ ਤੋਂ ਉਹਨਾਂ ਦੀ ਸਰਕਾਰ ਖੋਹਣ ਦੀ ਇੱਕ ਸਾਜ਼ਿਸ਼ ਹੈ, ਮੈਨੂੰ ਲਾਂਭੇ ਕਰਨ ਦੀ ਸਾਜ਼ਿਸ਼ ਹੈ, ਪਰ ਜੇ ਤੁਸੀਂ ਚਾਹੁੰਦੇ ਤਾਂ ਮੈਂ ਅਸਤੀਫਾ ਦੇ ਦਿੰਦੀ।
ਹੋ ਜਾਂਦੀ ਹੈ। ਹੂੰ
ਉਹਨਾਂ ਦੀ ਮਤਲਬ ਮਮਤਾ ਬੈਨਰਜੀ ਦੇ ਇਸ ਸਟੈਂਡ ਨੇ ਜਾਂ ਉਹਦੀ ਇਸ ਪੇਸ਼ਕਸ਼ ਨੇ ਡਾਕਟਰਾਂ ਨੂੰ ਇਸ ਹੱਦ ਤੱਕ ਮਤਲਬ ਜਿਹੜਾ ਨਰਮ ਕਰਤਾ ਕਿ ਡਾਕਟਰਾਂ ਨੇ ਕਹਿਤਾ ਅਸੀਂ ਅਸਤੀਫੇ ਦੇ ਹੱਕ ਵਿੱਚ ਨਹੀਂ।
ਜੀ। ਨਹੀਂ, ਅੱਛਾ ਜੀ।
ਮਤਲਬ ਹੈ ਕਿਉਂਕਿ ਪਤਾ ਸੀ ਉਹਨਾਂ ਨੂੰ ਵੀ ਇਹ ਅਸਤੀਫਾ ਦੇ ਸਕਦੀ ਹੈ, ਕਿ ਬੰਗਾਲ ਦੇ ਡਾਕਟਰ ਵੀ ਕੋਈ ਆਪਾਂ ਇਹ ਨਹੀਂ ਕਹਿ ਸਕਦੇ, ਉਹ ਸਮਝਦੇ ਆ ਸਾਰੀ ਗੱਲ ਨੂੰ, ਰਾਜਨੀਤਿਕ ਤੌਰ ਦੇ ਉੱਤੇ ਉਹ ਬੜੇ ਸੁਚੇਤ ਹੈ।
ਸਮਝਦੇ ਆ ਸਾਰੀ ਗੱਲ, ਹਾਂਜੀ।
ਉਹਨਾਂ ਨੂੰ ਪਤਾ ਮਮਤਾ ਬੈਨਰਜੀ ਨੇ ਅਸਤੀਫਾ ਦਿੱਤਾ, ਕੱਲ੍ਹ ਨੂੰ ਕੋਈ ਹੋਰ ਬੰਦਾ ਆ ਜਾਂਦਾ ਹੈ, ਉਹ ਪਤਾ ਨਹੀਂ ਕੀ ਕਰੂਗਾ, ਕੱਲ੍ਹ ਨੂੰ ਕੋਈ ਅਨਾਰਕੀ ਵੀ ਫੈਲ ਜਾਂਦੀ ਹੈ ਉੱਥੇ, ਬੀਜੇਪੀ ਉਹਦੇ 'ਤੇ ਆ ਜਾਂਦੀ ਹੈ ਤੇ ਬੀਜੇਪੀ ਜ਼ਿਆਦਾ ਕੁਛ ਕਰੂਗੀ।
ਉਹ ਪਤਾ ਨਹੀਂ ਕੀ ਕਰੂਗਾ।
ਇਸ ਕਰਕੇ ਮਮਤਾ ਬੈਨਰਜੀ ਨੇ ਜਿਹੜਾ ਇਹ ਦਿੱਤਾ ਹੈ, ਜਿਹੜਾ ਦਿੱਤਾ।
ਜੀ
ਪਰ ਉੱਥੇ ਨਾਲ ਇੱਕ ਗੱਲ ਇਹ ਵੀ ਹੈ ਕਿ ਜਿਹੜਾ ਇੰਡੀਆ ਗੱਠਜੋੜ ਹੈ, ਇੰਡੀਆ ਗੱਠਜੋੜ ਦੀਆਂ ਜਿਹੜੀਆਂ ਭਾਈਵਾਲ ਪਾਰਟੀਆਂ, ਉਹਨਾਂ ਨੇ ਮੈਦਾਨ ਖਾਲੀ ਨਹੀਂ ਛੱਡਿਆ।
ਜੀ, ਅੱਛਾ ਜੀ
ਉਹਨਾਂ ਨੇ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦੇ ਹਵਾਲੇ ਨਹੀਂ ਕੀਤਾ।
ਜੀ।
ਜਿਹੜਾ ਕੰਸਟਰਕਟਿਵ ਕ੍ਰਿਟਿਸਿਜ਼ਮ ਉਹ ਆ ਰਿਹਾ ਹੈ, ਉਹ ਸੀਪੀਐਮ ਵੱਲੋਂ ਵੀ ਆ ਰਿਹਾ ਤੇ ਕਾਂਗਰਸ ਪਾਰਟੀ ਵੱਲੋਂ ਵੀ ਆ ਰਿਹਾ ਹੈ।
ਕ੍ਰਿਟਿਸਿਜ਼ਮ ਤੇ ਲੱਗੇ ਜੀ
ਤੁਸੀਂ ਦੇਖਿਆ ਹੋਣਾ ਹੈ ਕਿ ਰਾਹੁਲ ਗਾਂਧੀ ਨੇ ਵੀ ਸ਼ੁਰੂ ਦੇ ਵਿੱਚ ਹੀ ਉਹਨੇ ਕ੍ਰਿਟੀਸਾਈਜ਼ ਕਰਤਾ ਸੀ ਕਿ ਗਲਤ ਕੀਤਾ, ਇਹ ਜੋ ਕੁਝ ਹੋਇਆ ਉਹ ਵੀ ਗਲਤ ਹੋਇਆ, ਅਫਸੋਸ ਵੀ ਪ੍ਰਗਟ ਕੀਤਾ ਤੇ ਨਾਲ ਉਹਨੇ ਮਮਤਾ ਬੈਨਰਜੀ ਦੀ ਸਰਕਾਰ ਦੇ ਉੱਤੇ ਵੀ ਅਟੈਕ ਕੀਤਾ ਕਿ ਸਰਕਾਰ ਨੂੰ ਜੋ ਕੁਝ ਕਰਨਾ ਚਾਹੀਦਾ ਸੀ, ਜਿੰਨੀ ਸਖਤੀ ਕਰਨੀ ਚਾਹੀਦੀ ਸੀ, ਉਨੀ ਨਹੀਂ ਹੋਈ।
ਜੀ ਹਾਂਜੀ, ਅੱਛਾ ਜੀ, ਹੂੰ ਹੂੰ
ਲਗਭਗ ਇਹੋ ਹੀ ਸਟੈਂਡ ਸੀਪੀਐਮ ਦਾ।
ਜੀ।
ਸੀਪੀਐਮ ਨੇ ਵੀ ਇਹੀ ਗੱਲ, ਪਾਵਰਾਂ ਦਾ ਦੋ ਹੀ ਹੈ ਉੱਥੇ, ਲੈਫਟ ਤੇ ਕਾਂਗਰਸ, ਬੀਜੇਪੀ ਤਾਂ ਚਲੋ ਵਿਰੋਧ ਵਿੱਚ ਖੜੀ ਹੈ, ਬੀਜੇਪੀ ਕੋਈ ਮਾਇਨੇ ਨਹੀਂ ਰੱਖਦੀ।
ਹਾਂ ਬਿਲਕੁਲ ਬਿਲਕੁਲ ਜੀ।
ਇਸ ਕਰਕੇ ਆ ਜਿਹੜੀ ਹੈ ਜੀ ਮਮਤਾ ਬੈਨਰਜੀ ਦਾ ਮਾਮਲਾ ਇੱਥੇ ਤੱਕ ਹੀ ਮਤਲਬ ਆਉਂਦਾ ਹੈ ਜੀ।
ਅੱਛਾ, ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ ਤੇ ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਇੱਕ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਣੇ, ਜੁੜੇ।
ਤੇ ਭੈਣ ਜੀ, ਵਿਆਹ ਲਈ ਕੱਪੜਿਆਂ ਦੀ ਤੇ ਸ਼ਾਪਿੰਗ ਹੋ ਗਈ ਲਾਜਵਾਬ, ਪਰ ਜਿਊਲਰੀ ਕਿੱਥੋਂ ਲੈਣੀ ਹੈ? ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ, ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ ਏਸੀ ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ 22 ਕੈਰਟ ਦੇ ਸੋਨੇ ਦੇ ਗਹਿਣੇ, ਔਰਤਾਂ, ਮਰਦਾਂ, ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵੈਰਾਈਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ, ਚਾਂਦੀ, ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ set, light weight necklace, chain, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ।
ਏਸੀ ਜਿਊਲਰ ਸ਼ੈਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ 2 ਹਫ਼ਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। 24 ਕੈਰਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ।
100% ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ 25416 100 Fort Avenue, South East, Kent.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਹਾਂ। <laughs> ਇਹਦਾ ਰਾਜ਼ ਹੈ Arlington fuel stop.
Arlington Fuel Stop, 1801 Pioneer Street Highway, exit 208 ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360 652 6066, ਯਾਨੀ 360 652 6066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, 14814 Elm Street, Lost Hills, phone number 661 797 2354।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, TA Madera, exit 144, highway 99। Call Sachin Malik ਜਾਂ ਰਵੀ ਗਰੇਵਾਲ at 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop 99 and Taft highway ਤੇ।
ਬਾਈ ਜੀ, ਨਵੀਂ DD15 ਚਲਾਉਂਦੇ ਜਾਂ ਪੈਕਾਰ, Max Force, Cummins ISX, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing, ਵਾਹ ਭਾਈ ਵਾਹ। ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW। Quick Truck Lube, ਖੁਸ਼ ਹੋ ਕੇ ਪਰਤੋਗੇ। <laughs> ਮੰਨ ਲਓ। 519 622 0660, 5196220660। QTL, because we care.
So programme ਸ਼ਮਾਦਾਨ ਦੇ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਤੇ ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਢਿੱਲੋਂ ਸਾਹਿਬ, ਹੁਣ ਮੋਦੀ ਸਾਹਿਬ ਚੀਫ ਜਸਟਿਸ ਸਾਹਿਬ ਦੇ ਘਰੇ ਕੋਈ ਸਮਾਗਮ ਸੀਗਾ ਧਾਰਮਿਕ, ਉੱਥੇ ਚਲੇ ਗਏ ਤੇ ਵਿਵਾਦ ਖੜਾ ਹੋ ਗਿਆ ਜੀ ਧਾਰਮਿਕ ਸਮਾਗਮ ਤੇ ਵੀ।
ਨਹੀਂ ਦਾਨੇਵਾਲੀਆ ਸਾਹਿਬ, ਧਾਰਮਿਕ ਸਮਾਗਮ ਉਸ ਕਿਸਮ ਦਾ ਨਹੀਂ ਸੀ ਨਾ। ਧਾਰਮਿਕ ਸਮਾਗਮ ਜੇ ਆਪਾਂ ਕਹਿ ਦਈਏ ਵੀ ਚੀਫ ਜਸਟਿਸ ਦੇ ਘਰ ਹੈ ਇਕੱਲੇ ਨਹੀਂ, ਤਾਂ ਸਾਰੇ ਦੇਸ਼ ਦੇ ਵਿੱਚ ਹੀ ਚੱਲ ਰਿਹਾ।
ਜੀ।
ਇਹਨੂੰ ਆਪਾਂ ਮੇਰਾ ਖਿਆਲ ਹੈ ਉਹ ਕਹਿੰਦੇ ਹੈ ਜਿਹੜੀ ਪੂਜਾ ਕਰਦੇ ਹੈ, ਮਹਾਰਾਸ਼ਟਰ ਦੇ ਲੋਕ ਤਾਂ ਬਹੁਤ ਜ਼ਿਆਦਾ ਕਰਦੇ, ਬਾਕੀ ਸਾਰੇ ਦੇਸ਼ ਦੇ ਵਿੱਚ ਹੀ ਉਸ ਕਿਸਮ ਦੀ ਪੂਜਾ ਹੁੰਦੀ ਹੈ ਜਿਹਨੂੰ ਗਣਪਤੀ ਪੂਜਾ ਕਿਹਾ ਜਾਂਦਾ ਹੈ।
ਜੀ, ਹੂੰ ਹੂੰ
ਗਣਪਤੀ ਪੂਜਾ ਹੋ ਰਹੀ ਸੀ ਚੀਫ ਜਸਟਿਸ DY Chandrachud ਸਾਹਿਬ ਦੇ ਘਰ ਤੇ ਨਰਿੰਦਰ ਮੋਦੀ ਸਾਹਿਬ ਵੀ ਉੱਥੇ ਪਹੁੰਚ ਗਏ ਜੀ।
ਜੀ, ਜੀ।
ਨਰਿੰਦਰ ਮੋਦੀ ਸਾਹਿਬ ਦੇ ਪਹੁੰਚਣ ਤੇ ਸ਼ਾਇਦ ਉਹਨਾਂ ਇਤਰਾਜ਼ ਨਾ ਹੁੰਦਾ।
ਹੂੰ
ਹੁਣ ਦੋ ਪੱਖਾਂ ਤੋਂ ਇਤਰਾਜ਼ ਹੋ ਰਿਹਾ ਹੈ। ਇੱਕ ਤਾਂ ਆਮ ਲੋਕਾਂ ਵੱਲੋਂ ਇਤਰਾਜ਼ ਹੋ ਰਿਹਾ ਹੈ, ਜਿਹੜੇ ਕਾਰਕੁਨ ਹੈ ਜਿਹਨੂੰ ਆਪਾਂ ਐਕਟਿਵਿਸਟ ਕਹਿ ਦਿੰਦੇ ਹਾਂ, ਤੇ ਦੂਜਾ ਹੋਰ ਹੈ ਜਿਹੜਾ ਹੈਗਾ ਉਹ ਵਕੀਲ ਭਾਈਚਾਰੇ ਵੱਲੋਂ।
ਜੀ, ਜੀ, ਜੀ।
ਵਕੀਲ ਭਾਈਚਾਰੇ ਦੇ ਵਿੱਚੋਂ ਆਪਾਂ ਜੇ ਦੇਖੀਏ ਤਾਂ ਪ੍ਰਸ਼ਾਂਤ ਭੂਸ਼ਣ ਇੱਕ ਵੱਡੇ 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 ਵਕੀਲ ਹੈ।
ਜੀ, ਹੂੰ ਹੂੰ
ਪ੍ਰਸ਼ਾਂਤ ਭੂਸ਼ਣ ਹੋਰਾਂ ਨੇ ਇਹਦੇ ਨਾਲ ਜਿਹੜਾ ਹੈਗਾ ਇਹਦੇ ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਬੜੀ ਵੱਡੀ ਉਹਨਾਂ ਨੇ ਗੱਲ ਕਹੀ ਹੈ। ਉਹ ਕਹਿੰਦੇ ਵੀ ਜਿਹੜਾ ਪ੍ਰਧਾਨ ਮੰਤਰੀ ਹੈ, ਪ੍ਰਧਾਨ ਮੰਤਰੀ ਐਗਜ਼ੈਕਟਿਵ ਨੂੰ ਰਿਪਰੈਜ਼ੈਂਟ ਕਰਦਾ ਹੈ।
ਜੀ, ਠੀਕ ਹੈ।
ਜਿਹੜਾ ਚੀਫ ਜਸਟਿਸ ਹੈ ਜਾਂ ਜੁਡੀਸ਼ੀਅਲ ਸਿਸਟਮ ਹੈ, ਇਹ ਜਿਹੜਾ ਹੈਗਾ ਇਹ ਕਨਸਟੀਟਿਊਸ਼ਨ ਨੂੰ ਰਿਪਰੈਜ਼ੈਂਟ ਕਰਦਾ ਹੈ।
ਜੀ, ਜੀ
ਜਦੋਂ ਕੇਂਦਰ ਸਰਕਾਰ ਜਾਂ ਕੋਈ ਵੀ ਸਰਕਾਰ ਕਨਸਟੀਟਿਊਸ਼ਨ ਦੀ ਉਲੰਘਣਾ ਕਰਕੇ ਆਪਣੀ ਜਿਹੜਾ ਦਾਇਰੇ ਤੋਂ ਬਾਹਰ ਜਾ ਕੇ ਕਿਸੇ ਨਾਲ ਕੋਈ ਜ਼ਿਆਦਤੀ ਕਰਦੀ ਹੈ, ਧੱਕਾ ਕਰਦਾ, ਤੇ ਬੰਦਾ ਇਨਸਾਫ ਲੈਣ ਵਾਸਤੇ ਕਿੱਥੇ ਜਾਂਦਾ?
ਜੀ ਜੀ,
ਅਦਾਲਤਾਂ ਕੋਲ ਹੀ ਜਾਂਦਾ ਨਾ।
ਹੂੰ
ਤੇ ਜੇ ਧੱਕਾ ਕਰਨ ਵਾਲੇ ਤੇ ਇਨਸਾਫ ਦੇਣ ਵਾਲੇ ਦੋਨੇ ਇਕੱਠੇ ਹੋ ਜਾਣ ਤੇ ਫਿਰ ਦੇਸ਼ ਦਾ ਬਣੂਗਾ ਕੀ?
ਹਾਂਜੀ, ਕੁਛ ਨਹੀਂ ਪਤਾ, ਬਹੁਤ ਭੈੜਾ ਹਾਲ ਹੋ ਜੂ।
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਹ ਜਿਹੜਾ ਹੈਗਾ ਆਮ ਤੌਰ ਦੇ ਉੱਤੇ ਕਿ ਇਹਨਾਂ ਦਾ ਜਿਹੜਾ ਹੈਗਾ ਜੀ ਆਦਰਸ਼ ਜਾਬਤਾ ਬਣਿਆ ਹੋਇਆ ਹੈ।
ਜੀ।
ਮੈਂ ਤੁਹਾਨੂੰ ਜੇ ਜਾਬਤੇ ਦੇ ਸੰਬੰਧ ਵਿੱਚ ਦੱਸਾਂ ਤਾਂ ਜੋ ਉਹਨਾਂ ਨੇ ਕਿਹਾ, ਆਪਣੇ ਨੇ
ਵੈਸੇ ਤਾਂ ਹੈਗਾ ਹੀ ਹੈ ਜਾਬਤਾ, ਆਦਰਸ਼ ਜਾਬਤਾ ਤਾਂ ਹੈਗਾ, ਕੋਈ ਪੋਲੀਟੀਕਲ ਵਿਅਕਤੀ ਨਾਲ ਤੁਹਾਡਾ ਸੰਬੰਧ ਨਹੀਂ ਹੋਣਗੇ, ਓਪਨਲੀ ਨਹੀਂ ਹੋਊਗਾ ਕੋਈ ਵਿਆਹਾਂ ਸ਼ਾਦੀਆਂ ਤੇ ਆਮ ਆਪਣੇ ਇੱਥੇ ਜੱਜ ਵੀ।
ਹਾਂ ਹਾਂਜੀ ਹਾਂ, ਪ੍ਰਸ਼ਾਂਤ ਭੂਸ਼ਣ ਕਹਿੰਦਾ ਵੀ ਜੱਜ ਨੂੰ ਅਹੁਦੇ ਦੀ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦਾ ਚੀਫ ਜਸਟਿਸ ਆਫ ਇੰਡੀਆ ਦੀ ਰਿਹਾਇਸ਼ ਤੇ ਜਾਣਾ ਪਰੇਸ਼ਾਨ ਕਰਨ ਵਾਲਾ ਹੈ।
ਜੀ।
ਨਾਲ ਹੀ ਉਹਨਾਂ ਨੇ ਕਿਹਾ ਕਿ ਨਿਆਂਪਾਲਿਕਾ ਉੱਤੇ ਨਾਗਰਿਕਾਂ ਦੇ ਬੁਨਿਆਦੀ ਹੱਕਾਂ ਦੀ ਰਾਖੀ ਦੀ ਜ਼ਿੰਮੇਵਾਰੀ ਹੈ, ਜਿਸ ਤੇ ਕਾਰਜਪਾਲਿਕਾ ਵੱਲੋਂ ਹਮਲੇ ਕੀਤੇ ਜਾ ਰਹੇ ਹਨ।
ਜੀ।
ਬੜੀ ਵੱਡੀ ਗੱਲ ਕਹਿ ਦਿੱਤੀ।
ਠੀਕ ਹੈ। ਹੂੰ ਹੂੰ
ਨਿਆਂਪਾਲਿਕਾ ਯਕੀਨੀ ਬਣਾਉਂਦੀ ਹੈ ਕਿ ਕਾਰਜਪਾਲਿਕਾ ਆਪਣੀ ਹੱਦ ਅੰਦਰ ਰਹਿ ਕੇ ਕੰਮ ਕਰੇ ਤੇ ਇਹੀ ਵਜ੍ਹਾ ਹੈ ਕਿ ਜੱਜਾਂ ਲਈ ਆਦਰਸ਼ ਜਾਬਤਾ ਬਣਾਇਆ ਗਿਆ ਹੈ ਕਿ ਉਹ ਦੂਜਿਆਂ ਨਾਲੋਂ ਦੂਰੀ ਦੀ ਇੱਕ ਡਿਗਰੀ ਬਣਾਈ ਰੱਖਣ ਜੋ ਉਹਨਾਂ ਦੇ ਦਫ਼ਤਰ ਦੀ ਮਾਨ ਮਰਿਆਦਾ ਦੇ ਅਨੁਕੂਲ ਹੋਵੇ।
ਜੀ। ਜੀ। ਰੱਖਣਾ।
ਇੰਦਰਾ ਜੈ ਸਿੰਘ ਇੱਕ ਹੋਰ ਸੀਨੀਅਰ ਵਕੀਲ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਚੀਫ ਜਸਟਿਸ ਆਫ ਇੰਡੀਆ ਨੇ ਕਾਰਜਪਾਲਿਕਾ ਤੇ ਨਿਆਂਪਾਲਿਕਾ ਦਰਮਿਆਨ ਤਾਕਤਾਂ ਦੀ ਜਿਹੜਾ ਵੰਡ ਹੈ ਨਾ ਜਿਹੜੀ, ਉਹਦੇ ਨਾਲ ਕਹਿੰਦੀ ਕਿਸ ਨਾਲ ਸਮਝੌਤਾ ਕਰ ਲਿਆ।
ਜੀ। ਹੂੰ ਹੂੰ ਜੀ।
ਆਲ ਇੰਡੀਆ ਲਾਇਰਜ਼ ਯੂਨੀਅਨ ਨੇ ਵੀ ਇਹੀ ਗੱਲ ਕਹੀ ਹੈ ਕਿ ਨਿਆਂਪਾਲਿਕਾ ਤੇ ਇਸ ਦੀ ਆਜ਼ਾਦੀ ਤੇ ਵਿਸ਼ਵਾਸ ਨੂੰ ਸੱਟ ਵੱਜੇਗੀ ਇਹਦੇ ਨਾਲ।
ਜੀ।
ਸੀਨੀਅਰ ਵਕੀਲ ਤੇ ਰਾਜ ਸਭਾ ਦੇ ਮੈਂਬਰ ਕਪਿਲ ਸਿੱਬਲ, ਉਹਨਾਂ ਨੇ ਕਿਹਾ ਕਿ ਸਿਖਰਲੇ ਅਹੁਦਿਆਂ ਤੇ ਬੈਠੇ ਲੋਕਾਂ ਨੂੰ ਨਿੱਜੀ ਸਮਾਗਮਾਂ ਦੀ ਨੁਮਾਇਸ਼ ਨਹੀਂ ਕਰਨੀ ਚਾਹੀਦੀ।
ਕਰਨੀ ਚਾਹੀਦੀ ਜੀ।
ਇਹ ਤਾਂ ਹੈ ਗਿਆ ਇਸ ਪੱਖ। ਹੁਣ ਅੱਜ ਦੂਜਾ ਪੱਖ, ਸੰਜੇ ਰਾਊਤ ਹੈ ਜੀ।
ਜੀ। ਹੂੰ
ਸੰਜੇ ਰਾਊਤ ਤੁਹਾਨੂੰ ਪਤਾ ਸਾਹਮਣਾ ਦੇ ਐਡੀਟਰ ਹੈ ਔਰ ਬਾਲ ਠਾਕਰੇ ਵਾਲੀ ਜਿਹੜੀ ਹੈਗੀ ਹੈ ਸ਼ਿਵ ਸੈਨਾ, ਉਹਦੇ ਵੱਡੇ ਲੀਡਰ ਵੀ ਹੈ, ਰਾਜ ਸਭਾ ਦੇ ਮੈਂਬਰ ਵੀ ਹੈ।
ਹਾਂ ਹੈਗੇ।
ਉਹਨੇ ਕਿਹਾ ਜੀ ਇਹ ਤਾਂ ਬਹੁਤ ਮਾੜੀ ਗੱਲ ਕੀਤੀ, ਚੀਫ ਜਸਟਿਸ ਨੂੰ ਨਹੀਂ ਸੀ ਉਹਨੂੰ welcome ਕਰਨਾ ਚਾਹੀਦਾ ਆਪਦੇ ਘਰ, ਕਿਉਂਕਿ ਉਹ ਕਹਿੰਦੇ ਵੀ ਸਾਡੇ ਬਹੁਤ ਸਾਰੇ ਕੇਸ ਜਿਹੜੇ ਹੈਗੇ ਆ ਉਹ ਚੀਫ ਜਸਟਿਸ ਦੇ ਬੈਂਚ ਨਾਲ ਸੰਬੰਧਿਤ ਹੈ, ਉੱਥੇ ਉਹ ਸੁਣਵਾਈ ਕਰ ਰਹੇ ਹੈ ਤੇ ਪ੍ਰਧਾਨ ਮੰਤਰੀ ਦੇ ਖਿਲਾਫ ਹੈ, ਜਿਵੇਂ ਕਿ ਉੱਥੋਂ ਦਾ ਦਲ ਬਦਲੀ ਵਿਰੋਧੀ ਕਾਨੂੰਨ ਹੈ ਐਮਐਲਏਜ਼ ਵਾਲਾ।
ਹਾਂ, ਚਾਹੀਦਾ ਵੀ ਨਹੀਂ ਸੀ, ਰੁਤਬਾ ਸੀ ਵੱਡਾ, ਅਦਾਲਤ 'ਚ ਪੈਂਡਿੰਗ। ਜੀ। ਹੂੰ ਹੂੰ ਬਿਲਕੁਲ।
ਉਹ ਕਹਿੰਦੇ ਵੀ ਅਸੀਂ ਬੇਨਤੀ ਕਰਦੇ ਹਾਂ ਚੀਫ ਜਸਟਿਸ ਨੂੰ ਕਿ ਚੀਫ ਜਸਟਿਸ ਸਾਹਿਬ ਆਪਣੇ ਆਪ ਨੂੰ ਇਹਦੇ ਨਾਲੋਂ ਅਲੱਗ ਕਰ ਲੈਣ।
ਅਲੱਗ ਕਰ ਲਓ ਕੇਸ ਨਾਲੋਂ।
ਅਗਲੀ ਗੱਲ ਦਾਨੇਵਾਲੀਆ ਸਾਹਿਬ, ਤੁਸੀਂ ਹੁਣ ਜਿਹੜੀ ਤਸਵੀਰ ਨਹੀਂ ਦੇਖੀ, ਉਹਦੀ ਤਸਵੀਰ ਦੇਖੋ ਜਰਾ,
ਜੀ। ਅੱਛਾ ਜੀ।
ਪਰ ਪ੍ਰਧਾਨ ਮੰਤਰੀ ਦੀ ਤਸਵੀਰ ਦੇਖੋ, ਫਿਰ ਆਪਾਂ ਤੇ ਅਗਲੀ ਗੱਲ ਕਰਦੇ ਹਾਂ, ਸਾਡੇ ਸਰੋਤਿਆਂ ਨੂੰ ਪਤਾ ਲੱਗੇ ਵੀ ਉਹ ਤਸਵੀਰ ਦੇ ਵਿੱਚ ਉਹਨਾਂ ਨੇ ਕੀ ਆਪਣਾ ਹੁਲੀਆ ਕਿਵੇਂ ਬਣਾਇਆ।
ਹੂੰ ਹੂੰ ਜੀ ਜੀ। ਵੇਖਦੇ ਜੀ।
ਹਾਂਜੀ,
ਬਿਲਕੁਲ ਉਹ ਟੋਪੀ ਪਾ ਕੇ ਤੇ ਚਿੱਟੀ ਟੋਪੀ ਤੇ ਪਾਠ ਪੂਜਾ ਦਾ ਉਵੇਂ ਆਰਤੀ ਕਰ ਰਹੇ,
ਸਿਰ ਤੇ ਚਿੱਟੀ ਟੋਪੀ, ਹਾਂ ਆਰਤੀ ਕਰ ਰਹੇ। ਹੁਣ ਚਿੱਟੀ ਟੋਪੀ ਹੈ ਜਿਹੜੀ, ਇਹ ਚਿੱਟੀ ਟੋਪੀ ਤੋਂ ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਇੱਕ ਹੋਰ ਦਾੜਾ ਪ੍ਰਕਾਸ਼ ਕੀਤਾ ਸੀ।
ਦਾੜਾ ਪ੍ਰਕਾਸ਼ ਵੀ ਕੀਤਾ,
ਉਹ ਕਦੋਂ ਕੀਤਾ ਸੀ? ਉਹ ਉਦੋਂ ਕੀਤਾ ਸੀ ਜਦੋਂ ਬੰਗਾਲ ਦੀਆਂ ਚੋਣਾਂ ਸੀ, ਕਿਉਂਕਿ ਜਿਹੜਾ ਦਾੜਾ ਹੈ ਪ੍ਰਕਾਸ਼ ਕਿਹਦਾ ਕੀਤਾ ਹੋਇਆ ਸੀ?
ਚੋਣਾਂ ਸੀ। ਬਿਲਕੁਲ। ਹੂੰ ਹੂੰ ਉਹ ਟੈਗੋਰ ਦਾ ਕੀਤਾ ਸੀ।
ਇਹ ਰਵਿੰਦਰਨਾਥ ਟੈਗੋਰ ਦਾ, ਠੀਕ ਹੈ। ਟੈਗੋਰ ਦੇ ਸੂਬੇ ਦੇ ਵਿੱਚ ਜਿੱਥੇ ਟੈਗੋਰ ਜੰਮਿਆ ਪਲਿਆ ਸੀ, ਉੱਥੇ ਇਲੈਕਸ਼ਨ ਹੋਣੀ ਹੈ ਤੇ ਬੰਗਾਲੀਆਂ ਦੇ ਉੱਤੇ ਪ੍ਰਭਾਵ ਜਾਵੇ ਕਿ ਇਹ ਤਾਂ ਜੀ ਗੁਰੂਦੇਵ ਦਾ ਮਤਲਬ ਜਿਹੜਾ ਹੈਗਾ ਉਪਾਸ਼ਕ ਹੈ, ਚਿਹਰਾ ਮੋਹਰਾ ਉਹਦੇ ਵਰਗਾ ਕਰ ਲਿਆ ਤੇ ਲੋਕ ਆਪਾਂ ਨੂੰ ਵੋਟਾਂ ਪਾ ਦੇਣ, ਪਰ ਲੋਕ ਬਹੁਤ ਸਿਆਣੇ, ਲੋਕ ਵੋਟਾਂ ਪਾਉਣ ਵਾਲੇ ਨਹੀਂ।
ਜੀ। ਹੂੰ ਹੂੰ ਜੀ, ਜੀ।
ਹੁਣ ਮਹਾਰਾਸ਼ਟਰ ਦੇ ਵਿੱਚ ਤੁਸੀਂ ਬਹੁਤ ਵਾਰੀ ਗਏ ਹੋਵੋਗੇ, ਮੈਂ ਵੀ ਕਈ ਵਾਰੀ ਗਿਆ।
ਜੀ।
ਮਹਾਰਾਸ਼ਟਰ ਦੇ ਵਿੱਚ ਭਾਵੇਂ ਕਿਸਾਨ ਹਲ ਵਾਹੁੰਦਾ ਹੋਵੇ, ਉਹਦੇ ਸਿਰ ਦੇ ਉੱਤੇ ਇਹ ਟੋਪੀ ਹੁੰਦੀ, ਚਿੱਟੀ ਟੋਪੀ, ਚਿੱਟੀ ਟੋਪੀ ਹੁੰਦੀ,
ਹੂੰ ਹੂੰ ਚਿੱਟੀ ਟੋਪੀ ਹੁੰਦੀ, ਬਿਲਕੁਲ ਹੁੰਦੀ, ਬਿਲਕੁਲ ਹੁੰਦੀ। ਇਹ ਉਹਨਾਂ ਦੀ ਇੱਕ ਤਰ੍ਹਾਂ ਨਾਲ ਆਈਕਨ, ਨਿਸ਼ਾਨੀ ਆ ਉਹਨਾਂ ਆ।
ਨਿਸ਼ਾਨੀ, ਉਹਨਾਂ ਦੀ ਨਿਸ਼ਾਨੀ ਹੈ। ਹੁਣ
ਤੁਸੀਂ ਆਪਣੇ ਟਿਫਨ ਵਾਲੇ ਦੇਖੋ, ਉਹਨਾਂ ਦੇ ਵੀ ਸਾਰਿਆਂ ਦੀ ਚਿੱਟੀ ਟੋਪੀ ਆ।
ਸਾਰਿਆਂ ਦੀ। ਹਾਂ, ਹੁਣ ਤੁਸੀਂ ਇਹ ਦੇਖੋ ਕਿ ਅੱਗੇ ਆ ਗਈਆਂ ਮਹਾਰਾਸ਼ਟਰ ਦੀਆਂ ਚੋਣਾਂ।
ਜੀ।
ਮਹਾਰਾਸ਼ਟਰ ਦੀਆਂ ਚੋਣਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ, ਕਿਉਂਕਿ ਚੀਫ ਜਸਟਿਸ ਆਫ ਇੰਡੀਆ ਵੀ ਮਹਾਰਾਸ਼ਟਰ ਨਾਲ ਸੰਬੰਧਿਤ ਹੈ।
ਜੀ। ਅੱਛਾ, ਗੜਬੜ ਹੋ ਸਕਦਾ ਹੈ।
ਹਾਂ, ਠੀਕ ਹੈ ਨਾ। ਇਹ ਹੁਣ ਉਹ 2 ਮਹੀਨੇ ਰਹਿੰਦੇ।
ਇਹ ਰਿਟਾਇਰਮੈਂਟ ਦੇ ਨੇੜੇ ਤਾਂ ਨਹੀਂ ਕਿਤੇ? ਬਸ ਫਿਰ ਟਿਕਟ ਪੱਕੀ।
ਨਹੀਂ, ਟਿਕਟ ਤਾਂ ਸ਼ਾਇਦ ਉਹ ਨਾ ਲਵੇ, ਕਿਉਂਕਿ ਜਿੰਨੀ ਆਲੋਚਨਾ ਹੋ ਗਈ ਨਾ, ਇਹਨਾਂ ਦੇ ਬਾਪ ਨੇ ਇੱਕ ਗਲਤੀ ਕੀਤੀ ਸੀ ਤੇ ਉਹ ਗਲਤੀ ਦਾ ਜਿਹੜਾ ਅਹਿਸਾਸ ਇਹਨਾਂ ਨੂੰ ਹੈਗਾ।
ਹਾਂ ਹਾਂ ਹਾਂਜੀ। ਅੱਛਾ।
ਮੈਨੂੰ ਨਹੀਂ ਲੱਗਦਾ ਕਿ ਚੀਫ ਜਸਟਿਸ ਆਫ ਇੰਡੀਆ ਨੇ ਉਹਨਾਂ ਨੂੰ ਆਪਣੇ ਘਰੇ ਬੁਲਾਇਆ ਹੋਵੇ।
ਹਾਂ, ਉਹ ਆਪਣੇ ਆਪ ਹੀ ਆ ਗਏ।
ਹੋ ਸਕਦਾ ਕਿ ਚੀਫ ਜਸਟਿਸ ਆਪਣੇ ਆਪ ਹੀ ਚਲੇ ਗਏ ਹੁਣ ਵੀ ਲਓ ਜੀ ਆ ਗਿਆ, ਤੇ ਘਰੇ ਆਏ ਨੂੰ ਬੰਦਾ ਕਿਵੇਂ ਕਹਿ ਦੇ।
ਹਾਂ, ਕਿਵੇਂ ਕਹਦੇ ਵੀ ਰਹਿਣ ਦਿਓ।
ਹੁਣ ਉਹ ਆਪਦੀਆਂ ਆਰਤੀਆਂ ਕਰੀ ਜਾਂਦੇ ਆ ਤੇ ਆ ਕੇ ਲਿਆਓ ਜੀ ਮੈਨੂੰ ਦੇ ਦੇ, ਤੇ ਉਹਨਾਂ ਨੇ ਫੜਾਤੀ।
ਹੂੰ।
ਇਹਦੇ ਨਾਲ ਚੀਫ ਜਸਟਿਸ ਆਫ ਇੰਡੀਆ ਨੇ ਹੁਣ ਤੱਕ ਜਿਹੜਾ ਆਪਣਾ ਇੱਕ ਇਮੇਜ ਬਣਾਇਆ ਸੀ, ਉਹ ਇਮੇਜ ਨੂੰ ਡੈਮੇਜ ਕਰਨ ਵਾਲੀ ਗੱਲ ਵੀ ਹੈ ਦਾਨੇਵਾਲੀਆ ਸਾਹਿਬ, ਠੀਕ ਹੈ ਨਾ, ਕਿ ਮੈਂ ਤੂੰ ਭਾਈ ਮੈਨੂੰ ਚੁਣੌਤੀ ਦਿੰਦਾ ਸੀ, ਆ ਲੈ।
ਇਮੇਜ ਬਣਾਇਆ ਸੀ, ਉਹ ਗਲਤ ਹੋ ਗਿਆ। ਜੀ। ਹੂੰ ਹੂੰ
ਹੁਣ ਬਹੁਤ ਸਾਰੇ ਲੋਕ ਜਿਹੜੇ ਆ ਉਂਗਲਾਂ ਕਰਨ ਲੱਗ ਗਏ ਵੀ ਬਾਈ ਚੀਫ ਜਸਟਿਸ ਕਰੂਗਾ ਕੀ।
ਜੀ।
ਉਹਦੇ ਤੇ ਦਾਨੇਵਾਲੀਆ ਸਾਹਿਬ ਬੜੀਆਂ ਪੁੱਠੀਆਂ ਗੱਲਾਂ ਚੱਲਣੀਆਂ ਸ਼ੁਰੂ ਹੋ ਗਈਆਂ।
ਕੀ ਹੋ ਗਿਆ ਜੀ?
ਆਹੀ ਗੱਲ ਵੀ ਚੀਫ ਜਸਟਿਸ ਆਫ ਇੰਡੀਆ ਕੀ ਕਿਤੇ ਰਾਜ ਸਭਾ ਦਾ ਮੈਂਬਰ ਤਾਂ ਨਹੀਂ ਬਣ ਜੂ।
ਹਾਂ, ਗੱਲ ਤਾਂ ਉਹੀ ਹੈ।
ਰੰਜਨ ਗੋਗੋਈ ਬਣ ਗਿਆ ਸੀ, ਵੀ ਇਹ ਰੰਜਨ ਗੋਗੋਈ ਤਾਂ ਨਹੀਂ ਬਣ ਜੂ।
ਹੂੰ ਹੂੰ
ਇਹ ਗੱਲਾਂ ਆ ਗਈਆਂ ਹੁਣ, ਕਿਉਂਕਿ ਜਿਹੜੇ ਬੰਦੇ ਨੇ ਆਪਣੀ ਇੰਨੀ ਕਮਾਈ ਕੀਤੀ ਹੈ, ਹੁਣ ਤੁਸੀਂ ਦੇਖੋ, ਚਲੋ ਠੀਕ ਹੈ, ਕਈ ਵਾਰੀ ਆਪਾਂ ਕਹਿੰਦੇ ਸਾਰੇ ਫੈਸਲੇ ਸਰਕਾਰ ਦੇ ਉਲਟ ਨਹੀਂ ਜਾਂਦੇ ਹੁੰਦੇ, ਲੇਕਿਨ ਦਾਨੇਵਾਲੀਆ ਜੀ ਜਿਹੜਾ ਤੁਹਾਡਾ ਉਹ ਇਲੈਕਟਰਲ ਬੌਂਡ ਵਾਲਾ ਕੇਸ ਬਣਾਇਆ ਇਹਨਾਂ ਨੇ, ਕੇਸ ਕੀਤਾ, ਉੱਥੇ ਲਿਆ ਕੇ ਇਹਨਾਂ ਨੇ ਇਹੋ ਜਿਹੇ ਚੰਗੇ ਚੰਗੇ ਕੇਸ ਜਿਹੜੇ ਹੈਗੇ ਕੀਤੇ ਹੈ।
ਜੀ। ਬਣਾਇਆ, ਹਾਂਜੀ। ਹੂੰ ਹੂੰ
ਕੁਛ ਕੇਸ ਇਹੋ ਜਿਹੇ ਹੁੰਦੇ ਜਿੱਥੇ ਸਰਕਾਰ ਨੂੰ ਵੀ ਰਿਲੀਫ ਦਿੱਤੀ ਹੋਣੀ ਹੈ, ਪਰ ਬਹੁਤੇ ਕੇਸ ਉਹ ਹੈ ਜਿੱਥੇ ਜੁਡੀਸ਼ਰੀ ਦਾ ਇੱਕ ਇੰਡੀਪੈਂਡੈਂਟ ਅਕਸ ਬਣਾਇਆ ਸੀ।
ਇੰਡੀਪੈਂਡੈਂਟ ਅਕਸ ਬਣਾਇਆ ਜਾਂਦਾ, ਬਿਲਕੁਲ।
ਪਰ ਹੁਣ ਜਿਹੜਾ ਹੈਗਾ ਇਸ ਵੇਲੇ ਉਹ ਅਕਸ ਵਾਲੀ ਗੱਲ ਹੈ ਤਾਂ ਚੰਗਾ ਹੋ ਗਿਆ ਜੇ ਕੇਜਰੀਵਾਲ ਦੀ ਜ਼ਮਾਨਤ ਹੋ ਗਈ, ਨਹੀਂ ਤਾਂ ਲੋਕਾਂ ਨੇ ਕਹਿਣਾ ਸੀਗਾ ਜੀ ਉਹ ਜਾ ਕੇ ਉਹ ਜਿਹੜੀ ਉਹਨੇ ਜ਼ਮਾਨਤ ਵਾਲੀ ਗੱਲ ਕੀਤੀ ਉਹ ਤਾਂ ਰਕਾਤੀ ਜੀ ਜ਼ਮਾਨਤ, ਇਹ ਤਾਂ ਚੀਫ ਜਸਟਿਸ ਆਫ ਇੰਡੀਆ।
ਹੂੰ ਹੂੰ ਜ਼ਮਾਨਤ ਰਕਾਤੀ ਰਕਾਤੀ, ਸ਼ਾਇਦ ਉਹ ਹੋ ਵੀ ਤਾਂ ਹੀ ਗਈ ਹੋਵੇ, ਇਹ ਵੀ ਹੋ ਸਕਦਾ
ਮੈਨੂੰ ਲੱਗਦੀ ਇਹ ਵੀ ਹੋ ਸਕਦਾ ਵੀ ਜੱਜਾਂ ਦੇ ਪ੍ਰਭਾਵ ਉਲਟ ਪੈ ਗਿਆ ਹੋਵੇ, ਜਾਂ ਉਹਨੇ ਆਪ ਹੀ ਕਹਿਤਾ ਹੋਵੇ ਯਾਰ ਵੀ ਕਰੋ ਪਰੇ ਤੁਸੀਂ, ਠੀਕ ਹੈ ਨਾ।
ਪ੍ਰਭਾਵ ਉਲਟ ਪੈ ਗਿਆ ਵੀ ਰਹਿਣ ਦਿਓ ਭਾਈ ਹੁਣ। ਹਾਂ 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 ਹਾਂ
ਇਸ ਕਰਕੇ ਮਤਲਬ ਹੈ ਵੀ ਇਹ ਇੱਕ ਕਿਸਮ ਦਾ ਮੈਨੂੰ ਲੱਗਦੀ ਹੈ ਵੀ ਚੀਫ ਜਸਟਿਸ ਦਾ ਇਮੇਜ ਵੀ ਖਰਾਬ ਕੀਤਾ ਤੇ ਆਪ ਦਾ ਪੋਲੀਟੀਕਲ ਲਾਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ ਜੀ।
ਪੋਲੀਟੀਕਲ ਲਾਈਨ ਕੋਸ਼ਿਸ਼ ਕੀਤੀ ਹੈ। ਸੋ ਬਹੁਤ ਬਹੁਤ ਸ਼ੁਕਰੀਆ ਢਿੱਲੋਂ ਸਾਹਿਬ ਤੇ ਮਿਹਰਬਾਨੀ ਜੀ ਤੁਹਾਡੀ, ਧੰਨਵਾਦ ਜੀ।
ਧੰਨਵਾਦ।